ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਇਸ ਤੋਂ ਪਹਿਲਾਂ ਕਿ ਅੱਜ ਦੇ ਮੁੱਦੇ ਤੇ ਗੱਲ ਕੀਤੀ ਜਾਵੇ, ਮੈਂ ਇੱਕ ਬੇਨਤੀ ਕਰਦਾ ਕਿ YouTube channel ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰੋ। ਜਿੰਨੇ ਵੀ ਇਸ ਚੈਨਲ ਨੂੰ ਵੇਖਦੇ ਨੇ ਜਾਂ ਡਾਕਟਰ ਪਿਆਰੇ ਲਾਲ ਗਰਗ ਦੀ ਇੰਟਰਵਿਊਜ਼ ਦੇਖਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਤੁਹਾਡੀਆਂ ਹੈਲਪ ਦੀ ਲੋੜ ਹੈ। ਸੋ ਮੇਰੇ ਨਾਲ ਨੇ ਅੱਜ ਡਾਕਟਰ ਪਿਆਰੇ ਲਾਲ ਗਰਗ, ਇਹਨਾਂ ਨਾਲ ਗੱਲ ਕਰਾਂਗੇ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ। ਰਾਮ ਮੰਦਿਰ ਦੇ ਉਦਘਾਟਨ ਵਾਸਤੇ R S S, Bajrang Dal ਤੇ ਹੋਰ ਕਈ ਸੰਸਥਾਵਾਂ ਸੱਦਾ ਪੱਤਰ ਦੇ ਰਹੀਆਂ ਨੇ, ਜਦਕਿ ਇਹ ਕੰਮ ਹੁੰਦਾ ਮੈਨੇਜਮੈਂਟ ਦਾ ਜਾਂ ਉਸ ਟਰਸਟ ਦਾ। ਰਾਸ਼ਟਰਪਤੀ ਨੂੰ ਵੀ ਜੋ ਸੱਦਾ ਪੱਤਰ ਦੇ ਕੇ ਆਏ ਨੇ ਉਹ R S S ਦੇ ਆਗੂ ਸੀਗੇ, ਤੇ ਪੰਜਾਬ ਦੇ ਜਿਹੜੇ ਸਿੱਖ ਆਗੂਆਂ ਨੂੰ, ਪੰਥਕ ਆਗੂਆਂ ਨੂੰ ਜਾਂ ਜਥੇਦਾਰਾਂ ਨੂੰ ਜੋ ਸੱਦੇ ਪੱਤਰ ਦੇ ਰਹੇ ਨੇ ਉਹ ਵੀ R S S ਵਾਲੇ ਇਸ ਕੰਮ ਤੇ ਲੱਗੇ ਹੋਏ ਨੇ। ਸਵਾਲ ਇਹ ਆ ਜਾਂਦਾ ਕਿ ਕੀ ਰਾਮ ਮੰਦਿਰ ਕੇਵਲ R S S ਵਾਲਿਆਂ ਦਾ ਜਾਂ ਫਿਰ ਭਾਜਪਾ ਵਾਲਿਆਂ ਦਾ? ਜਿੰਨਾ ਵੀ ਹੋਰ ਵਿਅਕਤੀਆਂ ਦੀ ਮੰਦਿਰ ਵਿੱਚ ਸਰਧਾ ਹੈ, ਕਿ ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਰਿਹਾ? ਇਹ ਵੱਡੇ ਸਵਾਲ ਨੇ ਪੂਰੇ ਭਾਰਤ ਦੇ ਵਿੱਚ। ਮੇਰੇ ਨਾਲ ਨੇ ਪੰਜਾਬੀ ਚਿੰਤਕ ਡਾਕਟਰ ਪਿਆਰੇ ਲਾਲ ਗਰਗ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਕੀ ਮਹਿਸੂਸ ਕਰਦੇ ਨੇ ਕਿ ਇੱਕ ਪਾਸੇ ਨੂੰ ਜੋ B J P ਹੁਲਾਰ ਹੋ ਰਹੀ ਹੈ ਇੱਕ ਧਰਮ ਵੱਲ, ਇਹਦਾ ਕੀ ਨੁਕਸਾਨ ਹੋ ਸਕਦਾ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਜੀ ਬਹੁਤ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ, ਜਿਹੜੇ ਸੱਦਾ ਪੱਤਰ ਦਿੱਤੇ ਜਾ ਰਹੇ ਨੇ ਮੰਦਰ, ਜਿਹੜਾ ਰਾਮ ਮੰਦਰ ਬਾਰੇ, ਉਹਦੇ ਬਾਰੇ ਕੀ ਕਹੋਗੇ?
ਅਹ ਦੇਖੋ ਖੋਖਰ ਸਾਹਿਬ, ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਹੈ ਵੀ ਮੰਦਰ ਇੱਕ ਸਾਂਝੀ ਜਗ੍ਹਾ ਹੈ।
ਬਿਲਕੁਲ
ਜੇ ਤੁਸੀਂ ਇੱਕ ਕਮਿਊਨਿਟੀ ਦੀ ਵੀ ਗੱਲ ਕਹਿਣੀ ਹੈ, ਵੈਸੇ ਤਾਂ ਸਾਰੀਆਂ ਕਮਿਊਨਿਟੀਆਂ ਵਾਸਤੇ ਸਾਂਝੀਆਂ ਹੁੰਦੀਆਂ ਨੇ ਧਾਰਮਿਕ ਸੰਸਥਾਵਾਂ, ਪਰ ਕਿਉਂਕਿ ਹਿੰਦੂਆਂ ਦੇ ਵਿੱਚ ਵੀ ਆਹ ਜਾਣਾ ਚਾਹੀਦਾ, ਆਹ ਨਹੀਂ ਜਾਣਾ ਚਾਹੀਦਾ, ਇਹੋ ਜਿਹੇ ਕੁਛ ਹੈਗੇ ਨੇ। ਪਰ ਜਿਹੜਾ ਵੀ ਉਹਦੇ ਵਿੱਚ ਜਾਣਾ ਹੈ, ਜਿਹਨੂੰ ਵੀ ਉੱਥੇ ਬੁਲਾਉਣਾ ਹੈ, ਉਹ ਉਦਘਾਟਨ ਵਾਸਤੇ ਬੁਲਾਉਣ ਵਾਸਤੇ ਉੱਥੋਂ ਦੀ ਜਿਹੜਾ ਟਰਸਟ ਹੋਵੇ, ਪੁਜਾਰੀ ਹੋਣ, ਉਹ ਤਾਂ ਮੈਸੇਜ ਸੰਦੇਸ਼ ਦਿੰਦੇ ਨੇ। ਹੁਣ ਇਹ B J P, R S S, Bajrang Dal, Vishwa Hindu Parishad, ਇਹ ਸਾਰੇ ਜਿਹੜੇ ਦੇ ਰਹੇ ਨੇ ਸੁਨੇਹੇ, ਇਹ ਸੁਨੇਹੇ ਦੇਣ ਦਾ ਮਤਲਬ ਹੈ ਇਸ ਨੂੰ ਇੱਕ ਵਿਸ਼ੇਸ਼ ਜਿਹੜੇ R S S ਨਾਲ ਜੁੜੇ ਹੋਏ ਸੰਗਠਨ ਨੇ, ਇਹ ਸਾਰੇ R S S ਦੇ ਸੰਗਠਨ ਨੇ, ਇਹ ਕਹਿੰਦੇ ਸਾਡੇ ਕੋਲ ਦੋ ਢਾਈ ਸੌ ਖੇਤਰ ਹੈ, ਉਹ ਦੇ ਰਹੇ ਨੇ।
ਬਿਲਕੁਲ
ਇਹਦਾ ਮਤਲਬ ਰਾਮ ਮੰਦਿਰ ਹਿੰਦੂਆਂ ਦਾ ਮੰਦਿਰ ਨਾ ਰਿਹਾ, ਉਹ ਸਿਰਫ R S S ਵਾਲਿਆਂ ਦਾ ਮੰਦਿਰ ਹੋ ਗਿਆ, ਕਿਉਂਕਿ ਦੂਜੇ ਦੂਜੇ ਹਿੰਦੂਆਂ ਨੂੰ ਕਿਹੜਾ ਆਸਥਾ ਨਹੀਂ ਹੈ। ਜੇ ਗੰਗਾ ਤੇ ਲੋਕ ਫੁੱਲ ਪਾਉਣ ਜਾਂਦੇ ਨੇ ਤਾਂ ਉੱਥੇ ਤਾਂ ਕੋਈ ਇਹੋ ਜਿਹਾ ਵਿਤਕਰਾ ਹੈ ਨਹੀਂ ਵੀ ਇਹ R S S ਦਾ ਜਾਂ ਨਾਨ R S S ਦਾ। ਉੱਥੇ ਵੀ ਮੰਦਿਰ ਹੈ, ਉੱਥੇ ਲੋਕ ਜਾਂਦੇ ਵੀ ਨੇ। ਉਹ ਜੇ ਕੋਈ ਸੰਦੇਸ਼ ਵੀ ਮਿਲਦਾ ਉਹ ਪਾਂਡੇ ਜਾਂ ਤਾਂ ਤੁਹਾਡਾ ਜਿਹੜਾ ਪੰਡਤ ਹੈ ਉਹ ਦਿੰਦਾ, ਕੁਲ ਪੁਰੋਹਿਤ ਜਿਹੜਾ ਬਣ ਕੇ ਉੱਥੇ ਹੁੰਦਾ, ਤੇ ਜਾਂ ਫਿਰ ਸਾਰਾ ਕਾਮਨ ਹੁੰਦਾ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਹੈ ਇੱਥੇ ਪੰਜਾਬ 'ਚ ਜਿਹੜੇ ਇਹਨਾਂ ਦੇ ਪ੍ਰਮੋਦ ਕੁਮਾਰ ਆਏ, ਨਾਲ ਇਹਦੇ ਆ ਖੇਤੀ ਵਿਰਾਸਤ ਮਿਸ਼ਨ, ਸਭ ਨੂੰ ਪਤਾ ਖੇਤੀ ਵਿਰਾਸਤ ਮਿਸ਼ਨ ਤਾਂ ਫਿਰ R S S ਦਾ ਹੈਗਾ ਹੀ ਹੈ। ਸੋ ਸਾਰਾ ਕੁਛ R S S ਦਾ ਚਲਾਇਆ ਜਾ ਰਿਹਾ ਹੈ। ਤੁਸੀਂ ਮੰਦਿਰ ਦੀ ਗੱਲ ਕਰਦੇ ਹੋ, ਇਹ ਤਾਂ ਮੰਦਿਰ ਸਾਡੇ ਇੱਥੇ ਗਵਰਨਰ ਵੀ ਹੁਣ ਇਹਨਾਂ ਦੀ ਜਿਹੜੀ ਯਾਤਰਾ ਚਲਾਈ ਹੋਈ ਆ ਉਹਦੇ 'ਚ ਗਵਰਨਰ ਸਾਹਿਬ ਜਾ ਕੇ ਆਏ ਨੇ, ਔਰ ਉਹ ਕਹਿ ਕੇ ਆਏ ਨੇ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਨੇ ਉਹ ਮੈਨੂੰ ਦੱਸੋ, ਜੇ ਤੁਹਾਨੂੰ ਨਹੀਂ ਮਿਲਦੀਆਂ ਮੈਂ ਦਵਾਊਂਗਾ ਸਰਕਾਰ ਤੋਂ। ਹੁਣ ਗਵਰਨਰ ਸਾਹਿਬ BJP ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਣਗੇ, ਗਵਰਨਰ ਸਾਹਿਬ RSS ਦੇ ਪ੍ਰੋਗਰਾਮਾਂ 'ਚ ਸ਼ਾਮਲ ਹੋਣਗੇ, ਫਿਰ ਗਵਰਨਰ ਕਿਉਂ ਲੱਗੇ ਹੋਏ ਨੇ? ਇਹ ਸਿੱਧੀ ਸਿਆਸਤ ਕਰ ਰਹੇ ਨੇ। ਸੋ ਮੈਨੂੰ ਐਂ ਲੱਗਦਾ ਦੇਸ਼ ਕਿਸੇ ਹੋਰ ਹੀ ਪਾਸੇ ਜਾ ਰਿਹਾ। ਉਹ ਜਿਹੜਾ ਹੈ ਕਿ ਜਦ ਤੁਸੀਂ ਧਰਮ ਨੂੰ ਸਿਆਸਤ ਦੀ ਤਰ੍ਹਾਂ ਵਰਤਣ ਲੱਗ ਜਾਓ, ਬਿਲਕੁਲ ਪਿਓਰਲੀ ਸਿਆਸਤ ਵਾਸਤੇ, ਧਰਮ ਉਹਦੇ ਚੋਂ ਮਾਈਨਸ ਕਰ ਦਿਓ, ਤਾਂ ਇਹਦੇ ਬੜੇ ਵੱਡੇ ਨੁਕਸਾਨ ਨੇ। ਇਹ ਨੁਕਸਾਨ ਹਿੰਦੂ ਕਮਿਊਨਿਟੀ ਨੇ ਪਹਿਲਾਂ ਵੀ ਝੱਲੇ ਨੇ। ਇਹ ਨੁਕਸਾਨ ਕਈਆਂ ਨੂੰ ਲੱਗੂ, ਦੇਸ਼ ਨੂੰ ਨੁਕਸਾਨ ਹੋਣਾ, ਕਈਆਂ ਨੂੰ ਲੱਗੂ ਕਿਸੇ ਮਿਨੋਰਟੀਜ਼ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਨੂੰ ਹੋਣਾ, ਕਈਆਂ ਨੂੰ ਲੱਗ ਸਕਦਾ ਆਦੀਵਾਸੀਆਂ ਨੂੰ ਜਾਂ ਸ਼ਡਿਊਲਡ ਕਾਸਟਾਂ ਨੂੰ, ਦਲਿਤਾਂ ਨੂੰ ਹੋ ਸਕਦਾ ਹੈ। ਇਹਦਾ ਨੁਕਸਾਨ ਵੱਡਾ ਹਿੰਦੂਆਂ ਨੂੰ ਹੋਣਾ। ਹਿੰਦੂਆਂ ਨੂੰ ਨੁਕਸਾਨ ਇਸ ਕਰਕੇ ਹੋਣਾ ਹੈ ਵੀ ਹਿੰਦੂ ਧਰਮ ਜਿਹੜਾ ਹੈ ਇਹਦੇ ਚ ਕਿੰਨੀ ਦੇਵਤੇ ਨੇ, ਕਿੰਨੀ ਤਰ੍ਹਾਂ ਦੇ ਮੰਦਰ ਨੇ, ਉਹ ਸਾਰੇ ਮੰਦਰਾਂ 'ਚ ਜਾਂ ਉਹਨਾਂ ਦੇਵਤਿਆਂ ਦੀ ਪੂਜਾ ਪਾਠ ਦੇ ਉੱਤੇ ਕਿਸੇ ਨੂੰ ਕੋਈ ਰੋਕ ਨਹੀਂ ਹੈ, ਕਿਸੇ ਦਾ ਕੋਈ ਕਬਜ਼ਾ ਨਹੀਂ ਹੈ ਉਸ ਤਰੀਕੇ ਨਾਲ।
ਉਹ ਕਿਸ ਤਰ੍ਹਾਂ?
ਉਹਨਾਂ ਸਾਰੇ ਇੱਥੇ ਮਨਸਾ ਦੇਵੀ ਦਾ ਮੰਦਰ ਹੈ, ਸਾਰੇ ਹੀ ਜਾਂਦੇ ਨੇ ਜਿਹੜੇ ਵੀ ਜਾਂਦੇ ਨੇ, ਪਰ ਉੱਥੇ ਮਨਸਾ ਦੇਵੀ ਟਰਸਟ ਹੈ ਜਿਹੜਾ ਉਹਨੂੰ ਚਲਾ ਰਿਹਾ। ਤੁਸੀਂ ਨੈਣਾ ਦੇਵੀ ਜਾਂਦੇ ਹੋ, ਤੁਸੀਂ ਅੱਗੇ ਲਾਟਾਂ ਵਾਲੀ ਜਿਹਨੂੰ ਜਵਾਲਾ ਜੀ ਕਹਿੰਦੇ ਹੋ ਉੱਥੇ ਜਾਂਦੇ ਹੋ, ਚਿੰਤਪੁਰਨੀ ਜਾਂਦੇ ਹੋ, ਜਿਹੜੀਆਂ ਮੇਨ ਦੇਵੀਆਂ ਨੇ ਹਿੰਦੂਆਂ ਵਾਸਤੇ ਉਹ ਸਾਰੀਆਂ ਉੱਤਰੀ ਭਾਰਤ 'ਚ ਹੀ ਨੇ, ਇੱਕੋ ਹੀ ਹੈ ਕਲਕੱਤੇ ਤੱਕ ਵਾਲੀ, ਕਲਕੱਤੇ ਵਾਲੀ। ਤੇ ਬਾਕੀ ਇਹ ਸਾਰੇ ਜਿਹੜੇ ਹੈਗੇ ਨੇ ਤੁਸੀਂ ਕਿਤੇ ਵੀ ਜਾਂਦੇ ਹੋ ਉਹਨਾਂ ਦੇ ਟਰਸਟ ਪ੍ਰਬੰਧ ਕਰਦੇ ਨੇ ਤੇ ਉਹਨਾਂ ਨੇ ਸੁਨੇਹੇ ਦੇਣੇ ਹੁੰਦੇ ਨੇ, ਉਹਨਾਂ ਨੇ ਬੁਲਾਉਣਾ ਹੁੰਦਾ ਹੈ। ਪਰ ਜਦ ਤੁਸੀਂ ਇੱਕ ਸਿਆਸੀ ਪਾਰਟੀ ਉਹਦਾ ਪ੍ਰਬੰਧ ਕਰਨ ਲੱਗ ਜੇ, ਸਿਆਸੀ ਪਾਰਟੀ ਦੇ ਗਾਹਾਂ ਜਿਹੜੇ ਅੱਗੇ ਤਾਂ RSS ਇਹ ਕਹਿੰਦਾ ਸੀ ਕਿ ਅਸੀਂ ਤਾਂ ਇੱਕ ਸੱਭਿਆਚਾਰਕ ਸੰਸਥਾ ਹੈਗੇ ਹਾਂ, ਹੁਣ ਤਾਂ ਧਾਰਮਿਕ ਸੰਸਥਾ ਵੀ ਬਣ ਗਈ। RSS ਨੇ ਕਦੇ ਆਪਣੇ ਆਪ ਨੂੰ ਧਾਰਮਿਕ ਸੰਸਥਾ ਨਹੀਂ ਕਿਹਾ ਸੀ, ਉਹਨਾਂ ਤਾਂ ਕਿਹਾ ਸੀ ਅਸੀਂ ਤਾਂ ਕਲਚਰ ਸੰਸਕ੍ਰਿਤਕ ਮੰਚ ਹੈ ਇਹ। ਜਿਹੜਾ ਸੰਸਕ੍ਰਿਤਕ ਮੰਚ ਹੈ ਹੁਣ ਉਹ ਧਾਰਮਿਕ ਮੰਚ ਬਣ ਗਿਆ, ਫਿਰ ਉਹ ਧਰਮ ਦੇ ਉੱਤੇ ਗਾਹਾਂ ਵਿਸ਼ੇਸ਼ ਉਸਦਾ ਹੋ ਗਿਆ। ਜਦ ਤੁਸੀਂ ਸੱਦਾ ਪੱਤਰ ਜਾਂਦੇ ਹੋ ਇਹਦਾ ਮਤਲਬ ਓਨਰ ਤੁਸੀਂ ਹੋ, ਸੱਦਾ ਪੱਤਰ ਦੇਣ ਵਾਲਾ ਕੌਣ ਹੁੰਦਾ? ਜਾਂ ਪ੍ਰਬੰਧਕ ਹੁੰਦਾ ਜਾਂ ਓਨਰ ਹੁੰਦਾ, ਮਾਲਕ ਹੁੰਦਾ। ਸੋ ਜੇ ਤੁਸੀਂ ਮੰਦਰ ਦੇ ਮਾਲਕ ਹੋ ਤਾਂ ਵੀ ਗਲਤ ਹੈ, RSS ਦਾ ਮਾਲਕ ਨਹੀਂ ਹੋਣਾ ਚਾਹੀਦਾ, ਰਾਮ ਮੰਦਰ ਤਾਂ ਰਾਮ ਤਾਂ ਸਾਰਿਆਂ ਦਾ ਸਾਂਝਾ ਹੈ। ਤੇ ਜੇ ਤੁਸੀਂ ਉਹਦੇ ਪ੍ਰਬੰਧਕ ਹੋ ਤਾਂ ਵੀ ਗਲਤ ਹੈ, ਕਿਉਂਕਿ ਪ੍ਰਬੰਧਕ ਵੀ ਤੁਸੀਂ RSS ਨਹੀਂ ਹੋ ਸਕਦਾ, ਪ੍ਰਬੰਧਕ ਵੀ ਇੱਕ ਟਰਸਟ ਹੀ ਹੋ, ਹਾਂ ਉਹਦੇ ਚ RSS ਦੇ ਬੰਦੇ ਹੋ ਸਕਦੇ ਨੇ, ਗਿਣਤੀ ਵੱਧ ਹੋ ਸਕਦੀ ਹੈ, ਉਹ ਗੱਲ ਵੱਖਰੀ ਹੈ, ਪਰ RSS ਦਾ ਨਹੀਂ ਹੋ ਸਕਦਾ। ਜੇ ਸਾਰੇ ਬੰਦੇ ਵੀ ਪ੍ਰਬੰਧਕ ਚ RSS ਦੇ ਹੋਣ ਤਾਂ ਵੀ ਉਹ ਟਰਸਟ ਹੈ, ਉਸ ਟਰਸਟ ਦਾ RSS ਦੇ ਬੰਦੇ ਸਾਰੇ ਹੋਣ ਦੇ ਬਾਵਜੂਦ ਵੀ ਉਹ RSS ਦਾ ਨਹੀਂ ਬਣਦਾ, ਉਹ ਮੰਦਰ ਹਿੰਦੂਆਂ ਵਾਸਤੇ। ਸੋ ਇਸ ਕਰਕੇ ਮੈਨੂੰ ਇਹ ਕਿੰਨੀ ਮੈਂ ਗੁਰਦੁਆਰੇ ਮੰਦਰਾਂ ਨਾਲ ਜੁੜਿਆ ਵੀ ਰਿਹਾ ਕਿਸੇ ਜ਼ਮਾਨੇ ਦੇ ਵਿੱਚ, ਤੇ ਮੈਨੂੰ ਨਹੀਂ ਲੱਗਦਾ ਵੀ ਜਦ ਤੁਸੀਂ ਕਿਸੇ ਐਡੇ ਵੱਡੇ ਉਦਘਾਟਨ ਕਰ ਰਹੇ ਹੋ, ਐਡੇ ਵੱਡੇ ਭਵ ਮੰਦਿਰ ਦਾ, ਹਾਲਾਂਕਿ ਉਹਦੇ ਤੇ ਵੀ ਮਤਭੇਦ ਨੇ। ਸ਼ੰਕਰਾਚਾਰਿਆ ਨੇ ਕਹਿਤਾ ਵੀ ਇਹ ਤਾਂ ਪੂਰਾ ਹੀ ਨਹੀਂ ਹੋਇਆ, ਕਿਉਂਕਿ ਇੱਕ ਜਿਹੜੇ ਬਾਕੀ
ਨਹੀਂ, ਸ਼ੰਕਰਾਚਾਰਿਆ ਨੇ ਪੂਰੇ ਦੀ ਗੱਲ ਨਹੀਂ ਕੀਤੀ। ਸ਼ੰਕਰਾਚਾਰਿਆ ਨੇ ਇਹ ਵੀ ਕਿਹਾ ਕਿ ਉੱਥੇ ਮੋਦੀ ਦੀ ਮਹਿਮਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਹਿਮਾ ਗਾਈ ਜਾਏਗੀ, ਉਹ ਮਹਿਮਾ 'ਚ ਅਸੀਂ ਸ਼ਾਮਲ ਨਹੀਂ ਹੋਣਾ।
ਦੋਨੇ ਹਾਂ ਦੋਨੇ ਗੱਲਾਂ ਹੋਈਆਂ ਨੇ, ਪੂਰੇ ਹੋਣ ਤੇ ਵੀ ਝਗੜੇ ਪਏ ਹੋਏ ਨੇ ਵੀ ਅਜੇ ਤਾਂ ਲੇਟ ਹੋਣਾ ਸੀ, ਕਾਹਲੀ ਕਰੀ ਜਾ ਰਹੀ ਹੈ, ਦੂਜਾ ਮਹਿਮਾ ਗਾਈ ਜਾ ਰਹੀ ਹੈ, ਇਹਨੂੰ ਸਿਆਸੀ ਬਣਾਇਆ ਜਾ ਰਿਹਾ।
ਹਾਂਜੀ,
ਉਹਨਾਂ ਤਾਂ ਇਹ ਵੀ ਕਈਆਂ ਨੇ ਪੰਡਤਾਂ ਨੇ ਤਾਂ ਇਹ ਵੀ ਕਹਿਤਾ ਵੀ ਇਹ ਦੇਸ਼ ਵਾਸਤੇ ਵੀ ਮਾੜਾ, ਜੇ ਆਪਾਂ ਉਹਨਾਂ ਦੇ ਹਿੰਦੂ ਧਰਮ ਦੇ ਉਸ ਨਾਲ ਦੇਖੀਏ, ਜੋਤਿਸ਼ ਵਿੱਦਿਆ ਤੇ ਹੋਰ, ਉਹਦੇ ਉੱਤੇ ਵੀ ਬੜੇ ਸਵਾਲ ਪੈਦਾ ਹੋ ਰਹੇ ਨੇ, ਜਿਹਨੂੰ ਕਹਿੰਦੇ ਨੇ ਵੀ ਭਾਈ ਇਹ ਦੇਸ਼ ਤੇ ਸੰਕਟ ਲੈ ਕੇ ਆਏਗਾ। ਲੋਕ ਤਾਂ ਇੱਥੇ ਤੱਕ ਪਹੁੰਚੇ ਹੋਏ ਨੇ, ਕਿਉਂਕਿ ਸੰਕਟ ਦੀ ਗੱਲ ਤਾਂ ਵੀ ਕਰ ਸਕਦੇ ਨੇ ਵੀ ਜਦ ਰਾਮ ਜੀ ਨੂੰ ਰਾਜ ਮਿਲਣਾ ਸੀ, ਰਾਜ ਤਿਲਕ ਮਿਲਦੇ ਮਿਲਦੇ ਬਨਵਾਸ ਮਿਲ ਗਿਆ ਸੀ, ਤੇ ਇਸ ਕਰਕੇ ਇਸ ਰਾਮ ਮੰਦਿਰ ਦੇ ਵਿੱਚ ਵੀ। ਪਰ ਦੂਜਾ ਇੱਕ ਹੋਰ ਵੀ ਸਵਾਲ ਜਿਹੜਾ ਉੱਠਦਾ ਹੈ, ਜਿਹੜਾ ਮੈਂ ਕਈ ਵਾਰੀ ਦੇਖਦਾ ਵੀ ਜਦ ਤੁਸੀਂ ਸਿਆਸੀ ਇਹਨੂੰ ਬਣਾ ਲਿਆ, ਇਹ ਸਿਆਸੀ ਬਣਾ ਕੇ ਤੁਸੀਂ ਜੋ ਰਾਮਚੰਦਰ ਜੀ ਕਰਦੇ ਸੀ, ਰਾਮ ਮੰਦਿਰ ਕੀ ਹੈ? ਤੁਸੀਂ ਕਹਿੰਦੇ ਹੋ ਰਾਮ ਜਨਮ ਭੂਮੀ ਹੈ, ਉਹ ਗੱਲ ਵੱਖਰੀ ਹੈ। ਆ ਮੇਰੇ ਕੋਲ ਰਾਮਚਰਿਤਰ ਮਾਨਸ ਪਿਆ ਤੇ ਤੁਲਸੀਦਾਸ ਦਾ ਲਿਖਿਆ ਹੋਇਆ, ਉਹ ਤੁਸੀਂ ਪੜ੍ਹ ਲਓ। ਉਹਦੇ ਵਿੱਚ ਲਿਖਿਆ ਹੈ ਕਿ ਕੌਸ਼ਲਿਆ ਪ੍ਰਦੇਸ਼ ਦੇ ਵਿੱਚ ਜਨਮ ਹੋਇਆ ਸੀ ਰਾਮਚੰਦਰ ਦਾ, ਤੇ ਕੌਸ਼ਲਿਆ ਪ੍ਰਦੇਸ਼ ਤਾਂ ਇਹ ਵਾਰਾਣਸੀ ਨਾ ਹੈ। ਸੋ ਇਸ ਕਰਕੇ ਚਲੋ ਜੋ ਵੀ ਹੈ, ਜੇ ਰਾਮ ਜਨਮ ਭੂਮੀ ਦਾ ਤੁਸੀਂ ਸ਼ਿਲਾਨਿਆਸ ਕਰਿਆ, ਤੁਸੀਂ ਅੱਜ ਮੰਦਿਰ ਨੂੰ ਪੂਰਾ ਉਹ ਕਰ ਰਹੇ ਹੋ, ਉਹਦਾ ਤੁਸੀਂ ਉਦਘਾਟਨ ਕਰ ਰਹੇ ਹੋ, ਤਾਂ ਉਹ ਰਾਮ ਦੇ ਅਸੂਲਾਂ ਤੇ ਚੱਲੂਗਾ ਨਾ, ਰਾਮ ਦੇ ਅਸੂਲਾਂ ਦੀ ਗੱਲ ਹੈ ਨਾ। ਜੇ ਨਹੀਂ ਤਾਂ ਫਿਰ ਉਹਦਾ ਕੋਈ ਮਤਲਬ ਹੀ ਨਹੀਂ ਹੈ, ਫਿਰ ਤਾਂ ਕੋਈ ਵੀ ਮੰਦਿਰ ਹੋ ਸਕਦਾ।
ਬਿਲਕੁਲ।
ਤੁਸੀਂ ਮੰਗਿਆ ਵੀ ਇਸੇ ਕਰਕੇ ਹੈ, ਤੁਸੀਂ ਪੂਜਾ ਵੀ ਕਰਨੀ ਹੈ। ਰਾਮਚੰਦਰ ਜੀ ਦੀਆਂ ਚਾਰ ਪੰਜ ਗੱਲਾਂ ਉਹਦੇ ਉੱਤੇ ਅਸੀਂ ਕਿਤੇ ਵੀ ਨਹੀਂ ਚੱਲ ਰਹੇ, ਹੁਣ ਹੀ ਉਦਘਾਟਨ ਵੇਲੇ।
ਉਹ ਕਿਹੜੀਆਂ ਕਿਹੜੀਆਂ ਗੱਲਾਂ, ਉਹ ਵੀ ਆਪਣੇ ਦਰਸ਼ਕਾਂ ਨੂੰ ਦੱਸੋ ਡਾਕਟਰ ਸਾਹਿਬ।
ਹਾਂ, ਮੈਂ ਉਸ ਦਿਆਂ ਇੱਕ ਤਾਂ ਇਹ ਕਿ ਰਾਮਚੰਦਰ ਜੀ ਨੇ ਤਾਂ ਤਾਕਤ ਦੇ ਉੱਤੇ ਕਬਜ਼ਾ ਨਹੀਂ ਕਰਿਆ ਕਦੇ, ਉਹਨਾਂ ਨੂੰ ਤਾਂ ਬਲਕਿ ਉਹਨਾਂ ਦਾ ਹੱਕ ਬਣਦਾ ਸੀ। ਉਸ ਜ਼ਮਾਨੇ 'ਚ ਇਹੀ ਸੀ ਵੀ ਵੱਡੇ ਪੁੱਤਰ ਨੂੰ ਰਾਜ ਮਿਲਦਾ, ਉਹਨਾਂ ਦਾ ਹੱਕ ਬਣਦਾ ਸੀ ਵੀ ਰਾਜ ਉਹਨਾਂ ਨੂੰ ਮਿਲੇ, ਰਾਜ ਤਿਲਕ ਉਹਨਾਂ ਦਾ ਹੋਣਾ ਸੀ। ਪਰ ਉਹਨਾਂ ਦੀ ਮਤਰੇਈ ਮਾਂ ਨੇ ਆਪਣੇ ਪਤੀ ਨੂੰ, ਉਹਨਾਂ ਦੇ ਪਿਤਾ ਦਸ਼ਰਥ ਨੂੰ ਬਚਨ ਲਏ ਹੋਏ ਸੀ, ਉਹ ਬਚਨ ਪੂਰੇ ਕਰਨ ਵਾਸਤੇ ਕਿਹਾ ਤੇ ਉਹਨੇ ਆਪਣੇ ਪੁੱਤਰ ਵਾਸਤੇ ਰਾਜ ਤੇ ਰਾਮਚੰਦਰ ਵਾਸਤੇ ਬਨਵਾਸ ਮੰਗ ਲਿਆ। ਇਸੇ 'ਚ ਹੀ ਦਸ਼ਰਥ ਜਿਹੜਾ ਹੈ ਉਹ ਇੱਕ ਕਿਸਮ ਦਾ ਮਹਿਲ ਤੇ ਚੜ੍ਹ ਕੇ ਖੁਦਕਸ਼ੀ ਕਰਨ ਦੀ ਗੱਲ ਕਰ ਗਿਆ, ਉਹ ਫੌਤ ਹੋ ਗਿਆ। ਤੇ ਪਰ ਰਾਮਚੰਦਰ ਨੂੰ ਜ਼ੋਰ ਲਾ ਲਿਆ ਭਰਤ ਨੇ ਜਾ ਕੇ ਕਿ ਤੁਸੀਂ ਵਾਪਸ ਆਓ, ਲੋਕਾਂ ਨੂੰ ਲੈ ਕੇ ਗਿਆ ਨਾਲ।
ਤੇ ਉਹਨੇ ਕਿਹਾ ਨਹੀਂ, ਹੁਣ ਮੈਂ ਬਨਵਾਸ ਹੀ ਕੱਟੂੰਗਾ, ਮੇਰੇ ਪਿਤਾ ਜੀ ਦਾ ਹੁਕਮ ਹੈ। ਉਹਨੇ ਤਾਂ ਗੱਦੀ ਜਿਹੜਾ ਹੱਕ ਸੀ ਉਹ ਛੱਡਤਾ। ਅਸੀਂ ਤਾਂ ਜੋੜ ਤੋੜ ਤੇ ਹੋਰ ਸਾਰਾ ਕੁਝ ਕਰਕੇ ਦੂਜਿਆਂ ਦਾ ਹੱਕ ਖੋਹਣ ਦੀ ਤਿਆਰੀ 'ਚ ਰਹਿੰਦੇ ਹਰ ਵਕਤ ਹੀ। ਇਹਦਾ ਮਤਲਬ ਇੱਕ ਤਾਂ ਅਸੀਂ ਸਿਆਸਤ ਦੇ ਵਿੱਚ ਵੀ ਜੇ ਅਸੀਂ ਉਹਨੂੰ ਸਿਆਸੀ ਵੀ ਬਣਾ ਰਹੇ ਹਾਂ, ਤਾਂ ਰਾਮਚੰਦਰ ਜੀ ਨੇ ਜੋ ਸਿਆਸਤ ਦੀ ਅਹ ਖੇਡ ਜੋ ਉਹਨਾਂ ਨੇ ਮਰਿਆਦਾ ਤੈਅ ਕਰੀ, ਉਹ ਮਰਿਆਦਾ ਤੋਂ ਅਸੀਂ ਕਿਤੇ ਦੂਰ ਆ।
ਬਿਲਕੁਲ
ਦੂਜੀ ਮਰਿਆਦਾ ਉਹਨਾਂ ਨੇ ਤੈਅ ਕਰੀ ਵਿਰੋਧੀਆਂ ਪ੍ਰਤੀ, ਇੱਕ ਹੋ ਗਿਆ ਨਾ ਆਪਦੇ ਹੱਕ ਪ੍ਰਤੀ, ਦੂਜੀ ਮਰਿਆਦਾ ਵਿਰੋਧੀਆਂ ਪ੍ਰਤੀ। ਵਿਰੋਧੀਆਂ ਪ੍ਰਤੀ ਮਰਿਆਦਾ ਇਹ ਤੈਅ ਕਰੀ ਵੀ ਰਾਵਣ ਨੇ ਜਦ ਰਾਵਣ ਉਹਦਾ ਵਿਰੋਧੀ ਸੀ, ਪਰ ਰਾਵਣ ਦੇ ਗਿਆਨ ਦਾ ਕਦਰ ਕਰਦੇ ਸੀ। ਪਹਿਲਾਂ ਤਾਂ ਉਹਨਾਂ ਨੂੰ ਇਹ ਰਾਮਚੰਦਰ ਜੀ ਨੇ ਆਪਣਾ ਜੱਗ ਕਰਨਾ ਸੀ, ਹਵਨ ਕਰਨਾ ਸੀ, ਤੇ ਉਹਨੂੰ ਪ੍ਰੋਹਿਤ ਬਣਾਇਆ ਆਪਦਾ, ਉਹ ਪ੍ਰੋਹਿਤ ਬਣਿਆ। ਫੇਰ ਜਦ ਉਹ ਮੌਤ ਉਹਦੀ ਹੋ ਰਹੀ ਸੀ, ਉਦੋਂ ਲక్ష్ਮਣ ਨੂੰ ਭੇਜਿਆ ਵੀ ਜਾਓ ਤੂੰ ਸਿੱਖਿਆ ਲੈ ਕੇ ਆ, ਉਹ ਬੜਾ ਮਹਾਪੰਡਤ ਸੀ। ਉਹ ਸਿੱਖਿਆ ਲੈਣ ਗਿਆ ਤੇ ਮੁੜਿਆ ਆਇਆ ਨਹੀਂ। ਕਹਿੰਦਾ ਵੀ ਤੂੰ ਬੰਦਿਆਂ ਦੀ ਤਰ੍ਹਾਂ ਸਿੱਖਿਆ ਲੈਣ ਜਾ, ਸ਼ਿਸ਼ ਦੀ ਤਰ੍ਹਾਂ, ਤੂੰ ਜਿੱਤੇ ਹੋਏ ਰਾਜੇ ਦੀ ਤਰ੍ਹਾਂ ਨਹੀਂ ਲੈ ਕੇ ਜਾਣਾ, ਹੰਕਾਰ ਚ ਗਿਆ ਤੂੰ ਤਾਂ। ਇਹ ਦੋ ਗੱਲਾਂ ਕਿ ਤੁਹਾਡੇ ਕੋਲ ਤਾਕਤ ਹੋਵੇ, ਜਿੱਤ ਕੇ ਵੀ ਹੰਕਾਰ ਨਹੀਂ ਕਰਨਾ ਹੁੰਦਾ ਜਦ ਸਿੱਖਿਆ ਲੈਣੀ ਹੈ। ਦੂਜੀ ਗੱਲ, ਤੁਸੀਂ ਜਿਹੜਾ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਹੈ ਉਹ ਤੋਂ ਵੀ ਸਿੱਖ ਲਓ। ਤੇ ਇਹ ਤਾਂ ਇਹ ਗੱਲ ਨੂੰ ਮੰਨਣ ਤਿਆਰ ਨਹੀਂ, ਤੇ ਕਹਿੰਦੇ ਵਿਰੋਧੀ ਨੂੰ ਬਾਹਰ ਕਰ ਦਿਓ। ਆ ਪਾਰਲੀਮੈਂਟ 'ਚ ਆਪਾਂ ਦੇਖਿਆ ਹੀ ਹੈ ਇੱਕ ਸੌ ਛਿਆਲੀ ਨੂੰ, ਹਾਲਾਂਕਿ ਕਾਨੂੰਨ ਤਾਂ ਇਹਨਾਂ ਨੇ ਫਿਰ ਵੀ ਪਾਸ ਕਰ ਲੈਣੇ ਸੀ।
ਬਿਲਕੁਲ
ਸੋ ਇਹ ਦੂਜੀ ਗੱਲ ਸੀ ਵੀ ਸਿਆਸਤ ਦੇ ਵਿੱਚ ਵਿਰੋਧੀ ਨੂੰ ਐਦਾਂ ਨਹੀਂ ਰਾਜ, ਉਹ ਉਹ ਸਿਆਸਤ ਹੀ ਸੀ ਨਾ ਉਸ ਵਕਤ ਦੀ, ਵੀ ਵਿਰੋਧੀ ਦੇ ਗਿਆਨ ਦਾ ਕਦਰ ਕਰੀਦੀ ਹੈ, ਵਿਰੋਧੀ ਨਾਲ ਕੋਆਪਰੇਸ਼ਨ ਵੀ ਕਰੀਦੀ ਹੈ ਜਿੱਥੇ ਲੋੜ ਪੈਂਦੀ ਹੈ। ਇਹ ਦੂਜੀ ਗੱਲ ਹੈ। ਤੀਜੀ ਗੱਲ ਸੀਗੀ ਵੀ ਜਨਤਾ, ਜਨਤਾ ਦੀ ਗੱਲ ਸੁਣੀਦੀ ਹੈ। ਹੁਣ ਰਾਮਚੰਦਰ ਜੀ ਨੂੰ ਤਾਂ ਇੱਕ ਧੋਬੀ ਨੇ ਕਹਿਤਾ ਤਾਂ ਵੀ ਉਹਨਾਂ ਨੇ ਸੁਣ ਲਿਆ, ਇੱਥੇ ਤਾਂ ਪੂਰੀ ਜਨਤਾ ਪੁਕਾਰਦੀ ਰਹਿੰਦੀ ਹੈ ਤਾਂ ਨਹੀਂ ਸੁਣਦੀ ਅਸੀਂ ਸਾਡੀ ਸਿਆਸਤ। ਤੇ ਚੌਥੀ ਗੱਲ ਇਹ ਕਿ ਤੁਸੀਂ ਜਿਨ੍ਹਾਂ ਨੂੰ ਦਬੇ ਕੁਚਲੇ ਲੋਕ ਨੇ ਪੱਥਰ ਸਮਝਿਆ ਜਾਂਦਾ ਸੀ, ਜਾਂ ਪੱਥਰ ਬਣਿਆ ਹੋਇਆ ਕਿਹਾ, ਪਰ ਉਹ ਪੱਥਰ ਸਮਝਿਆ ਕਹਿ ਲਓ, ਤੇ ਉਹ ਉਹਨੂੰ ਪੈਰ ਲਾ ਕੇ ਉਹਨੂੰ ਸੁਰਜੀਤ ਕਰਦੇ ਨੇ, ਭੀਲਣੀ ਦੇ ਬੇਰ ਖਾਂਦੇ ਨੇ। ਉਹ ਤਾਂ ਰਾਮਚੰਦਰ ਜੀ ਨੇ ਤਾਂ ਭੀਲਣੀ ਦੇ ਬੇਰ ਖਾਧੇ ਸੀਗੇ, ਜੂਠੇ ਬੇਰ ਖਾਧੇ ਸੀਗੇ। ਤੇ ਅਸੀਂ ਤਾਂ ਭੀਲਾਂ ਨੂੰ ਬੰਦੇ ਨਹੀਂ ਮੰਨਦੇ, ਅਸੀਂ ਤਾਂ ਕਹਿੰਦੇ ਹਾਂ ਵੀ ਭੀਲਾਂ ਨੂੰ ਈਸਾਈ ਬਣਾਤਾ ਤੇ ਉਹ ਈਸਾਈ ਬਣ ਕੇ ਹੁਣ ਉਹਨਾਂ ਨੇ ਸਾਡੇ ਜੰਗਲਾਂ ਤੇ ਕਬਜ਼ਾ ਕਰਿਆ ਹੋਇਆ, ਜੋ ਕੁਝ ਹੋਇਆ ਉਹ ਸਾਡੇ ਸਾਹਮਣੇ ਸੀ। ਸੋ ਰਾਮਚੰਦਰ ਜੀ ਦੇ ਐਡੇ ਉੱਚੇ ਜਿਹੜੇ ਅਸੂਲ ਸੀਗੇ, ਉਹ ਅਸੂਲ ਤਾਂ ਅਸੀਂ ਇੱਕ ਵੀ ਨਹੀਂ ਮੰਨਿਆ, ਇੱਕ ਵੀ ਨਹੀਂ ਸੁਣਿਆ। ਸੋ ਉਹਦੇ ਨਾਲ ਅਸੀਂ ਕਿਵੇਂ ਇਹ ਮੰਨ ਲਈਏ ਰਾਮਚੰਦਰ ਜੀ ਤਾਂ ਆਪਣੀ ਪਤਨੀ ਦੇ ਲੱਭਣ ਵਾਸਤੇ ਵਿਲਾਪ ਕਰਦੇ ਰਹੇ।
ਤੇ ਕੀ ਆਪਾਂ ਇਹ ਕੁਛ ਦੇਖ ਰਹੇ ਹਾਂਗੇ? ਸੋ ਮੈਨੂੰ ਐਂ ਲੱਗਦਾ ਹੈ ਵੀ ਜਦ ਅਸੀਂ ਕੋਈ ਵੀ, ਜਿਵੇਂ ਅਸੀਂ ਡਾਕਟਰੀ 'ਚ ਕਰਦੇ ਹਾਂ ਵੀ ਫਲਾਣਾ ਹਿਪੋਕਰੇਟਸ ਓਥ ਲੈਂਦੇ ਹਾਂ, ਜਾਂ ਕੋਈ ਬੰਦਾ ਕਹਿੰਦਾ ਵੀ ਸਾਡੇ ਗੁਰੂਆਂ ਨੇ, ਸਾਡੇ ਫਲਾਣੇ ਪੀਰਾਂ ਨੇ, ਸਾਡੇ ਫਲਾਣੇ ਨੇਤਾਵਾਂ ਨੇ, ਸਾਡੇ ਫਲਾਣੇ ਵੱਡੇ ਵਡੇਰਿਆਂ ਨੇ ਇਹ ਕੰਮ ਕਰਿਆ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਬਾਬਾ ਦੀਆਂ ਕਹਾਣੀਆਂ ਪੁੱਤ ਸਪੁੱਤ ਕਰਿਆ। ਜਿਹੜੀਆਂ ਅਸੀਂ ਇਹਨਾਂ ਬਾਬਿਆਂ ਦੀਆਂ ਕਹਾਣੀਆਂ ਸੁਣਦੇ ਹਾਂ, ਆਪਣੇ ਇਤਿਹਾਸ ਦੀਆਂ ਕਹਾਣੀਆਂ ਸੁਣਦੇ ਹਾਂ, ਕੋਈ ਉਹਨੂੰ ਇਤਿਹਾਸ ਕਹਿੰਦਾ, ਕੋਈ ਮਿਥਿਹਾਸ ਕਹਿੰਦਾ ਹੈ, ਤੇ ਉਹ ਜਿਹੜਾ ਇਤਿਹਾਸ, ਇਹ ਤਾਂ ਕਹਿੰਦੇ ਨੇ ਇਤਿਹਾਸ ਹੈ, ਫਿਰ ਇਸ ਇਤਿਹਾਸ ਨੂੰ ਮੰਨੀਏ ਨਾ, ਇਸ ਤੋਂ ਸਿੱਖੀਏ। ਸੋ ਰਾਮ ਮੰਦਿਰ ਦਾ ਉਦਘਾਟਨ ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਅਸੂਲ ਸੀਗੇ, ਰਾਜ ਕਿਵੇਂ ਕਰਨਾ ਹੈ, ਹੱਕ ਕਿਵੇਂ ਛੱਡਣਾ ਦੂਜੇ ਵਾਸਤੇ, ਇਨਸਾਫ ਕਿਵੇਂ ਕਰਨਾ ਹੈ, ਤੇ ਇਸ ਤੋਂ ਅੱਗੇ ਪਬਲਿਕ ਦੀ, ਲੋਕਾਂ ਦੀ ਗੱਲ ਕਿਵੇਂ ਸੁਣਨੀ ਹੈ, ਤੇ ਵਿਰੋਧੀ ਨਾਲ ਕਿਵੇਂ ਵਰਤਾਓ ਕਰਨਾ ਹੈ।
ਉਹਨਾਂ
ਇਹ ਚਾਰਾਂ ਪੰਜਾਂ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਅਸੀਂ ਕਿਸੇ ਪਾਸੇ ਵੀ ਉਹਦੇ ਤੇ ਪੂਰਾ ਨਹੀਂ ਉਤਰ ਰਹੇ।
ਬਿਲਕੁਲ।
ਇਹ ਤਾਂ ਇਹੀ ਹੈ ਵੀ ਜੀ
ਡਾਕਟਰ ਸਾਹਿਬ, ਇੱਕ ਇਹ 'ਚ ਸਵਾਲ ਇਹ ਆ ਜਾਂਦਾ ਹੈ ਕਿ RSS ਬਾਰੇ ਪਹਿਲਾਂ ਕਹਿੰਦੇ ਹੁੰਦੇ ਸੀ ਪੰਦਰਾਂ ਵੀਹ ਸਾਲ ਪਹਿਲਾਂ ਕਿ RSS ਇੱਕ ਗੁਪਤ ਏਜੰਡਾ ਲੈ ਕੇ ਚੱਲਦੀ ਹੈ।
ਜੀ ਜੀ
ਹੁਣ ਜਿਸ ਤਰ੍ਹਾਂ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ RSS ਅਗਵਾਈ ਕਰ ਰਹੀ ਹੈ, ਉਹ ਤੋਂ ਲੱਗਦਾ ਕਿ ਇਹਨਾਂ ਦਾ ਤਾਂ ਏਜੰਡਾ ਓਪਨ ਹੋ ਗਿਆ ਕਿ ਕੇਵਲ ਤੇ ਕੇਵਲ ਇੱਥੇ ਇੱਕੋ ਧਰਮ ਰਹੇ।
ਹੂੰ ਹੂੰ ਹੂੰ
ਇਹਦੇ ਬਾਰੇ ਕੀ ਕਹਿਣਾ ਕਿ ਬਿਲਕੁਲ ਏਦਾਂ ਓਪਨ ਹੋਣਾ RSS ਦਾ ਇਹ ਆਪਣੇ ਆਪ 'ਚ ਇੱਕ ਅਜੀਬ ਗੱਲ ਆ, ਜਦ ਕਿ RSS ਵਾਲੇ ਕਹਿੰਦੇ ਹੁਣ ਵੀ ਇਹੀ ਨੇ ਕਿ ਅਸੀਂ ਮਨੁੱਖਤਾ ਦੀ ਸੇਵਾ ਵਾਸਤੇ ਐਕਟਿਵ ਹਾਂ, ਲੱਗੇ ਹੋਏ ਹਾਂ ਮਨੁੱਖਤਾ ਦੀ ਸੇਵਾ ਲਈ।
ਜੀ ਬਿਲਕੁਲ ਠੀਕ ਕਿਹਾ ਤੁਸੀਂ, ਬਿਲਕੁਲ ਠੀਕ ਕਿਹਾ ਤੁਸੀਂ। ਸੜਕਾਂ ਤੇ ਆਉਣ ਦਾ ਮਤਲਬ ਆਪਾਂ ਸਮਝਦੇ ਹਾਂ ਸਾਰੇ, ਕਹਾ ਆਪਾਂ ਅਖਾਣ ਸੁਣਨੇ ਹੋਏ ਨੇ। RSS ਨੇ ਆਪਦੀ ਗੁਪਤਤਾ ਛੱਡ ਕੇ ਜਿਸ ਪਾਸੇ ਨੂੰ, ਜਿਸ ਤਰੀਕੇ ਨਾਲ ਸੰਸਕ੍ਰਿਤਿਕ ਆਰਗੇਨਾਈਜੇਸ਼ਨ ਕਹਿੰਦੇ ਸੀ, ਕਲਚਰਲ ਆਰਗੇਨਾਈਜੇਸ਼ਨ, ਔਰ ਕਾਫੀ ਚੰਗਾ ਕੰਮ ਵੀ ਕਰਦੇ ਸੀ, ਚਾਹੇ ਉਹਦੇ ਨਾਲ ਮਤਭੇਦ ਸੌ ਹੋ ਸਕਦੇ ਨੇ, ਤੇ ਉਸ ਕੰਮ ਨੂੰ ਛੱਡ ਕੇ ਜਦ ਤੁਸੀਂ ਪਬਲਿਕਲੀ ਇੱਕ ਸਿਆਸਤ ਦੇ ਵਿੱਚ ਆਉਣ ਲੱਗ ਗਏ, ਹਾਲਾਂਕਿ ਹੁਣ ਤਾਂ ਮੋਹਨ ਭਗਤ ਜੀ ਨੇ ਵੀ ਬਿਆਨ ਦੇ ਦਿੱਤਾ, ਪਹਿਲਾਂ ਇਹ ਵੀ ਕਹਿੰਦੇ ਸੀ ਵੀ ਸਾਡੇ ਤੋਂ ਜਿਹੜਾ ਸਿਆਸਤ ਚਲਾ ਜਾਂਦਾ ਉਹ RSS ਨਹੀਂ ਰਹਿੰਦਾ, ਬੇਸ਼ੱਕ ਉਹਦੇ ਵਿੱਚ ਨਿਸ਼ਠਾ ਸਾਡੇ ਨਾਲ ਰਹਿੰਦੀ ਹੈ, ਪਰ ਅਸੀਂ ਉਸ ਤਰੀਕੇ ਨਾਲ ਸਿਆਸਤ 'ਚ ਨਹੀਂ ਜੁੜੇ ਹੋਏ। ਹੁਣ ਤਾਂ ਮੋਹਨ ਭਗਤ ਜੀ ਨੇ ਬਿਆਨ ਦੇ ਦਿੱਤਾ ਵੀ ਸਾਡੇ ਕੋਲ RSS 'ਚੋਂ ਅਸੀਂ ਸਿਆਸਤ 'ਚ ਭੇਜਦੇ ਹਾਂ, ਸਿਆਸਤ 'ਚੋਂ ਇੱਧਰ ਆਉਂਦੇ ਨੇ, ਇਹ ਤਾਂ ਸਾਡਾ ਆਦਾਨ ਪ੍ਰਦਾਨ ਚੱਲਦਾ ਹੈ। ਪਹਿਲਾ ਸਟੈਪ ਉੱਥੇ ਖਤਮ ਹੋ ਗਿਆ ਕਿ RSS ਹੁਣ ਸਿਆਸੀ ਜਥੇਬੰਦੀ ਹੈਗੀ ਹੈ, ਕਿਉਂਕਿ ਜਦ ਤੁਸੀਂ ਸਿਆਸਤੀ ਬੰਦੇ ਭੇਜਦੇ ਹੋ, ਲੈਂਦੇ ਹੋ, ਵਾਪਸ ਲੈਣ ਜਾਂਦੇ ਨੇ। ਇਹ ਦੂਜਾ ਹੁਣ ਆ ਗਿਆ, ਹੁਣ ਧਰਮ ਦੇ ਸਥਾਨਾਂ ਦੇ ਉੱਤੇ ਵੀ RSS ਨੇ ਧਰਮ ਦੇ ਸਥਾਨਾਂ ਤੇ ਇਸ ਤਰੀਕੇ ਨਾਲ ਕਦੇ ਬਹੁਤੇ ਝਗੜੇ ਨਹੀਂ ਕਰੇ ਸੀਗੇ। ਦੂਜੇ ਧਰਮਾਂ ਦੀਆਂ ਥਾਵਾਂ ਤੇ ਝਗੜੇ ਸੀ, ਪਰ ਜਿਹੜਾ ਥਾਂ ਦੇ ਉੱਤੇ ਕਬਜ਼ੇ ਵਾਸਤੇ ਹਿੰਦੂਆਂ ਦੇ ਵਿਦਨ, ਹਿੰਦੂ ਧਰਮ ਦੇ ਵਿੱਚ ਇਸ ਤਰ੍ਹਾਂ ਦਾ RSS ਦੀ ਭੂਮਿਕਾ ਨਹੀਂ ਰਹੀ।
ਬਿਲਕੁਲ
RSS ਦੀ ਭੂਮਿਕਾ ਉਹਦੇ ਵਿੱਚ ਬਿਲਕੁਲ ਹੀ ਇੱਕ ਨਿਰਪੱਖ ਟਾਈਪ ਦੀ ਰਹੀ ਹੈ। ਪੰਡਤਾਂ ਦੇ, ਪੁਜਾਰੀਆਂ ਦੇ ਝਗੜੇ ਹੁੰਦੇ ਰਹੇ ਨੇ ਵੀ ਇਹ ਮੰਦਰ ਸਾਡਾ ਹੈ, ਕਿਹਦਾ ਹੈ, ਕਿਹੜੇ ਫਿਰਕੇ ਦਾ, ਕਿਵੇਂ ਹੈ, ਪਰ RSS ਨੇ ਉਸ ਤਰ੍ਹਾਂ ਦਾ ਕਦੇ ਨਹੀਂ ਕਰਿਆ। ਹੁਣ ਜੇ RSS ਸਿੱਧਾ ਰਾਮ ਮੰਦਰ ਦੇ ਸੰਦੇਸ਼, ਰਾਮ ਮੰਦਰ ਦੇ ਉਦਘਾਟਨ ਦੇ ਸੰਦੇਸ਼ ਸਾਰੇ ਆਪ ਦੇ ਰਿਹਾ ਹੈ, ਤੇ ਉਹ ਦੇ ਵੀ ਨਾਲ BJP ਦੇ ਨਾਲ ਰਲ ਕੇ ਦੇ ਰਿਹਾ।
ਤੇ RSS ਦੀਆਂ ਆਪਦੀਆਂ ਵਿੰਗਸ ਨੇ, ਵਿਸ਼ਵ ਹਿੰਦੂ ਪ੍ਰੀਸ਼ਦ ਹੈ, ਜਿਹੜੀ ਅਖੇਤੀ ਵਿਰਾਸਤ ਮਿਸ਼ਨ ਹੈ, ਬਜਰੰਗ ਦਲ ਹੈ, ਉਹ ਤਾਂ ਉਹਨਾਂ ਦੇ ਆਪਦੇ ਨੇ, ਚਲੋ ਆਪਾਂ ਇਹ ਵੀ ਮੰਨ ਲਾਂਗੇ। ਪਰ ਜਿਹੜਾ BJP ਵੀ ਨਾਲ ਹੈ, ਉਹਦਾ ਫਿਰ ਕਿਵੇਂ ਸਵਾਲ ਹੱਲ ਹੋਏਗਾ? ਇਸ ਤੋਂ ਅੱਗੇ ਜਿਹੜੇ ਸੰਦੇਸ਼ ਦੇਣੇ ਨੇ, ਉਹ ਸੰਦੇਸ਼ ਤੁਸੀਂ ਸਿਆਸੀ ਪਾਰਟੀਆਂ ਨੂੰ ਦੇ ਰਹੇ ਹੋ। RSS ਤਾਂ ਕਿਸੇ ਸਿਆਸੀ ਪਾਰਟੀ ਨਾਲ ਸਿੱਧਾ ਲਿੰਕ ਮੰਨਦਾ ਨਹੀਂ। ਉਹ ਤਾਂ ਕਹਿੰਦੇ ਸਾਨੂੰ ਅਸੀਂ ਸਿਆਸੀ ਪਾਰਟੀਆਂ ਨੂੰ, ਉਹ ਤਾਂ ਸਿਆਸੀ ਪਾਰਟੀਆਂ ਨੂੰ ਸਿੱਧਾ ਬੁਲਾਉਂਦੇ ਵੀ ਨਹੀਂ ਹੈਗੇ ਉਸ ਤਰੀਕੇ ਨਾਲ ਤਾਂ। ਸੋ ਜੇ ਤੁਸੀਂ ਧਾਰਮਿਕ ਕੋਈ RSS ਧਾਰਮਿਕ ਸਮਾਗਮ ਕਰਦਾ ਹੈ, ਐ ਨਹੀਂ ਹੈ ਵੀ RSS ਧਰਮ ਤੋਂ ਬੇਮੁਖ ਹੈ, ਧਰਮ ਦੇ ਆਸਰੇ ਹੀ ਚੱਲਦਾ ਹੈ। ਪਰ ਉਹ ਕਹਿੰਦੇ ਵੀ ਹਿੰਦੂ ਸੰਸਕ੍ਰਿਤੀ, ਹਿੰਦੂ ਧਰਮ, ਹਿੰਦੂ ਵੇ ਆਫ ਲਾਈਫ, ਉਹ ਤਾਂ ਹਿੰਦੂ ਧਰਮ ਨੂੰ ਇਹ ਵੀ ਕਹਿੰਦਾ ਵੀ ਇਹ ਤਾਂ ਸਾਡਾ ਵੇ ਆਫ ਲਾਈਫ। ਉਹ ਜਿਹੜਾ ਉਹ ਹਿੰਦੂ ਜੀਵਨ ਪੱਧਤੀ ਹੈ, ਉਹ ਹਿੰਦੂ ਜੀਵਨ ਪੱਧਤੀ 'ਚ ਹਵਨ ਕਰਨੇ, ਪੂਜਾ ਪਾਠ ਕਰਨਾ ਇੱਕ ਹਿੱਸਾ ਹੈ ਉਹਦੇ 'ਚ। ਤੇ ਪਰ ਉਹ ਆਪਦੇ ਆਪ ਨੂੰ ਵਿਅਕਤੀਗਤ ਹੈ, ਉਹ ਉਹ ਇਹ ਨਹੀਂ ਹੈ ਕਿ RSS ਉਹਦੀ ਪੂਜਾ ਕਰੇ, ਇਹ ਫਰਕ ਹੈ। ਸੋ RSS ਦੇ ਤੌਰ ਤੇ ਤੁਸੀਂ ਕਿਸੇ ਮੰਦਰ ਦਾ ਪ੍ਰਬੰਧ ਕਰਨਾ, RSS ਦੇ ਤੌਰ ਤੇ ਕਿਸੇ ਸਿਆਸੀ ਪਾਰਟੀ ਦਾ ਪ੍ਰਬੰਧ ਕਰਨਾ, RSS ਦੇ ਤੌਰ ਤੇ ਸਿਆਸੀ ਪਾਰਟੀਆਂ ਨੂੰ ਬੁਲਾਉਣਾ, ਤਾਂ ਫਿਰ ਤੁਸੀਂ ਹਿੰਦੂਆਂ 'ਚ ਵੀ ਵੱਡੀ ਬੰਦੀ ਪਾਤੀ, RSS ਨੂੰ ਵੀ ਨੁਕਸਾਨ। ਜਿਹੜਾ ਤੁਹਾਡਾ ਸਵਾਲ ਹੈ, ਇਹ ਵੱਡਾ ਸਵਾਲ ਇਹ ਹੈ, RSS ਦੇ ਸਾਹਮਣੇ ਵੀ ਹੈ ਵੀ RSS ਅੱਜ ਆਪਦੇ ਉਸ ਪਾਸੋਂ ਥਿੜਕ ਕੇ ਜੇ ਇਸ ਪਾਸੇ ਨੂੰ ਜਾਏਗਾ, ਵਕਤੀ ਤੌਰ ਤੇ ਲਾਲਚ ਲੱਗ ਸਕਦਾ ਹੈ, ਵਕਤੀ ਤੌਰ ਤੇ ਐਂ ਵੀ ਲੱਗ ਸਕਦਾ ਵੀ ਬੜਾ ਠੀਕ ਹੈ, ਕਿਉਂ ਨਾ ਕਰੀਏ ਪ੍ਰਚਾਰ ਕਰਨਾ, ਹੁਣ ਤਾਂ ਜ਼ਮਾਨਾ ਆ ਗਿਆ, ਹੁਣ ਤਾਂ ਸਾਡੀ ਲੋੜ ਹੈ, ਹੁਣ ਤਾਂ ਨਵੇਂ ਮੈਥਡ ਆ ਗਏ। ਨਵੇਂ ਮੈਥਡ RSS ਦੇ ਕੰਮ ਵਾਸਤੇ ਨੇ, ਨਾ ਕਿ ਸਿਆਸਤ 'ਚ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਦੇ। ਪਹਿਲਾਂ ਇਹ ਕਦੇ ਗੁਪਤ ਰਹਿੰਦੇ ਸੀ, ਹੁਣ ਇਹ ਪ੍ਰਗਟ ਹੋਣ ਲੱਗ ਗਏ ਗੱਲਾਂ 'ਚ। ਜਦ ਤੁਸੀਂ ਜ਼ਿਆਦਾ ਪ੍ਰਗਟ ਹੋਣ ਲੱਗ ਜਾਓ ਨਾ, ਫਿਰ ਉਹਦੇ ਆਪਣੀਆਂ ਜਿਹੜੀਆਂ ਹੈਗੀਆਂ ਸੀਮਾਵਾਂ ਸ਼ੁਰੂ ਹੋ ਜਾਂਦੀਆਂ ਨੇ, ਆਪਣੀਆਂ ਉਹਦੀਆਂ ਗੁੰਝਲਾਂ ਸ਼ੁਰੂ ਹੋ ਜਾਂਦੀਆਂ ਨੇ, ਆਪਣੇ ਉਹਦੇ ਵਿਵਾਦ ਸ਼ੁਰੂ ਹੋ ਜਾਂਦੇ ਨੇ। ਉਹ ਵਿਵਾਦ RSS ਦੇ ਲੋਕਾਂ 'ਚ ਸਿੱਧੇ ਵੱਡੇ ਉੱਪਰ ਤਾਂ ਪਤਾ ਹੁੰਦਾ ਸੀ, ਸੁਤੰਤਰਬਾਜ਼ ਲੋਕਾਂ ਨੂੰ ਪਤਾ ਹੁੰਦਾ ਸੀ, ਪਰ ਇਹਨਾਂ ਦੇ ਕਦੇ ਇਹ ਨਹੀਂ ਆਇਆ। RSS 'ਚ ਇੱਕ ਬੜਾ ਡਿਸਿਪਲਿਨ ਹੈ, ਬਹੁਤ ਹੀ ਅਨੁਸ਼ਾਸਨ ਹੈ। ਉੱਤੋਂ ਇੱਕ ਸੰਦੇਸ਼ ਆਉਂਦਾ, ਕੋਈ ਪੁੱਛਦਾ ਹੀ ਨਹੀਂ। ਹਾਲਾਂਕਿ ਮੈਂ ਉਸ ਨਾਲ ਸਹਿਮਤ ਨਹੀਂ ਹਾਂ ਵੀ ਉੱਤੋਂ ਕਹਿ ਦੋ ਐਂ ਕਰੋ, ਤੁਸੀਂ ਉਹ ਥੱਲੇ ਤੱਕ ਪੜ੍ਹੇ ਲਿਖੇ ਚੰਗੇ ਸਾਇੰਸਦਾਨ ਵੀ ਵੀ ਹਾਂ ਜੀ ਉੱਤੋਂ ਸੰਦੇਸ਼ ਆ ਗਿਆ। ਇਹ ਇਹ ਕੋਈ ਤੌਰ ਤਰੀਕਾ ਨਹੀਂ ਹੁੰਦਾ ਰਾਜ ਦਾ, ਪਰ ਉਹਨਾਂ ਦਾ ਤਰੀਕਾ ਸੀ ਉਹ ਤਰੀਕਾ, ਪਰ ਉਹਨਾਂ ਸੰਦੇਸ਼ ਗੁਪਤ ਹੁੰਦਾ ਸੀ, ਕੰਨ 'ਚ ਹੀ ਕਹਿੰਦੇ ਸੀ। ਉਹ ਤਾਂ ਹੁਣ ਪਬਲਿਕਲੀ ਹੋਣ ਲੱਗ ਗਿਆ। ਜਿਹੜੀ ਗੱਲ ਤੁਸੀਂ ਗੁਪਤ ਰੱਖਣੀ ਹੈ, ਉਹਨੂੰ ਜਦ ਤੁਸੀਂ ਲੋਕਾਂ 'ਚ ਲਿਜਾਣੀ ਸ਼ੁਰੂ ਕਰ ਦੋਗੇ ਤੇ ਫਿਰ ਉਹਦੇ ਆਪਣੇ ਨੁਕਸਾਨ ਹੋਣਗੇ, ਔਰ ਉਸੇ ਜਥੇਬੰਦੀ ਨੂੰ ਜ਼ਿਆਦਾ ਨੁਕਸਾਨ ਹੋਣਗੇ। ਦੇਖਣ ਨੂੰ ਅੱਜ ਇਹ ਲੱਗਦਾ ਹੈ, ਕੋਈ ਕਹਿ ਸਕਦਾ ਵੀ ਜੀ ਅਸੀਂ ਕੀ ਲੈਣਾ, ਜਾਂ ਸਾਡੀ ਜਥੇਬੰਦੀ ਹੈ, ਤੁਸੀਂ ਕੌਣ ਹੋ ਸਾਨੂੰ ਕਹਿਣ ਵਾਲੇ, ਤੁਸੀਂ ਤਾਂ RSS ਦੇ ਹੈ ਨਹੀਂ। ਬਿਲਕੁਲ ਠੀਕ ਹੈ, ਕਹਿ ਸਕਦੇ ਨੇ ਉਹ, ਪਰ ਕਿਉਂਕਿ ਇਹ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੈ, ਇਹ ਪੂਰੇ ਮੁਲਕ ਦਾ ਮਾਮਲਾ ਹੈ, ਇਹ ਇਕੱਲੇ RSS ਦਾ ਮਾਮਲਾ ਨਹੀਂ। ਪਹਿਲਾਂ ਤਾਂ ਹਿੰਦੂਆਂ ਦੇ ਵਿੱਚ ਤਾਂ ਕਿੰਨੀ ਸ਼ਾਮਲ ਨੇ।
ਕਿੰਨੀ ਤਰ੍ਹਾਂ ਦੇ ਹਿੰਦੂ ਨੇ, ਸਾਰੇ ਹਿੰਦੂਆਂ ਦੇ ਮਾਮਲਾ ਹੈ, ਫੇਰ ਮੁਲਕ ਦਾ ਮਾਮਲਾ ਹੈ, ਕਿਉਂਕਿ ਤੁਸੀਂ ਕਹਿੰਦੇ ਹੋ ਵੀ ਮੁਲਕ ਦਾ, ਤੁਸੀਂ ਤਾਂ ਮੁਸਲਮਾਨ। ਹੁਣ ਉਹਦੇ ਵਿੱਚ ਇੱਕ ਸੰਦੇਸ਼ ਜਿਹੜਾ ਦਿੱਤਾ ਗਿਆ ਉਹ ਫਿਰ RSS ਦਾ ਹੋਰ ਆ ਗਿਆ ਵੀ ਮੁਸਲਮਾਨ ਵੀ ਉਹਦੇ ਦੀਪਮਾਲਾ ਕਰਨ।
ਓਕੇ,
ਮੁਸਲਮਾਨਾਂ ਨੂੰ ਇਹ ਸੰਦੇਸ਼ ਦੇਣਾ ਕਿ ਤੁਸੀਂ ਦੀਪਮਾਲਾ ਕਰੋ, ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਇਹ ਕਹਿਣਾ ਵੀ ਤੁਸੀਂ ਕਰੋ, ਆਪੇ ਕਰ ਲੈਣਗੇ ਜਿਹਨੇ ਕਰਨੀ ਹੈ ਜੀ, ਉਹਨਾਂ ਚੋਂ ਵੀ ਕਰਨੀ ਹੈ। ਕਈ ਮੁਸਲਮਾਨ ਹੈਗੇ ਨੇ, ਆ ਕਈ ਨਿਹੰਗਾਂ ਨੇ ਜਾ ਕੇ ਹਵਨ ਵੀ ਤਾਂ ਕਹਿੰਦੇ ਨੇ ਅਸੀਂ ਕਰਨਾ। ਵੈਸੇ ਸਿੱਖੀ 'ਚ ਤਾਂ ਕਿਤੇ ਹਵਨ ਹੈ ਨਹੀਂ।
ਹਵਨ ਕਰਨਾ, ਲੰਗਰ ਲਾਉਣਾ।
ਹਾਂ, ਸਿੱਖੀ 'ਚ ਤਾਂ ਕਿਤੇ ਹਵਨ ਜਾਂ ਕਿਸੇ ਇਸ ਤਰ੍ਹਾਂ ਜਾ ਕੇ ਲੰਗਰ ਲਾਉਣਾ, ਸਿੱਖ ਇੱਥੇ ਬਾਕੀ ਮੰਦਰਾਂ ਤੇ ਲੰਗਰ ਕਿਉਂ ਨਹੀਂ ਲਾਉਂਦੇ? ਉਹ ਨਿਹੰਗਾਂ ਨੇ ਕਰਿਆ ਹੋਇਆ। ਨਿਹੰਗਾਂ ਦਾ ਆਪਣਾ ਤਰੀਕਾ, ਨਿਹੰਗਾਂ ਦੀਆਂ ਆਪਾਂ ਬਹੁਤ ਸਾਰੀਆਂ ਕਹਾਣੀਆਂ ਜਾਣਦੇ ਹਾਂ ਵੀ ਕੀ ਹੁੰਦਾ ਸੀ। ਮੈਂ ਅੱਜ ਹੀ ਕਿਸੇ ਨੂੰ ਕਹਿ ਰਿਹਾ ਸੀ ਵੀ ਕੋਈ ਜ਼ਮਾਨਾ ਐਸਾ ਸੀ ਵੀ ਜਦ ਕਿਸੇ ਜਗ੍ਹਾ ਦਾ ਡਿਸਪਿਊਟ ਹੋਵੇ, ਉਹ ਕਹਿੰਦੇ ਯਾਰ ਨਿਹੰਗਾਂ ਦੇ ਨਾਲ ਲਵਾ ਦਿਓ, ਆਪੇ ਸਾਂਭ ਲੈਣਗੇ। ਉਹ ਉਸ ਤਰੀਕੇ ਨਾਲ ਬਣਾ, ਕੋਈ ਕਿਸੇ ਨੇ ਨਹੀਂ ਕਿਹਾ ਸੀ ਵੀ ਗੁਰਦੁਆਰੇ ਦੇ ਨਾਲ ਲਵਾ ਦਿਓ, ਨਿਹੰਗਾਂ ਦੇ ਨਾਲ ਲਵਾ ਦਿਓ ਕਹਿੰਦੇ।
ਬਿਲਕੁਲ ਡਾਕਟਰ ਸਾਹਿਬ, ਇੱਕ ਸਵਾਲ ਇਹ 'ਚ ਹੋਰ ਅਗਲਾ ਹੈ ਕਿ ਧਰਮ ਹਰ ਮਨੁੱਖ ਦਾ ਨਿੱਜੀ ਮਾਮਲਾ ਹੁੰਦਾ ਹੈ।
ਜੀ ਜੀ
ਨਿੱਜੀ ਤੌਰ ਤੇ ਚਾਹੇ ਕੋਈ ਰਾਸ਼ਟਰਪਤੀ ਹੈ ਜਾਂ ਪ੍ਰਧਾਨ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਸ਼ਰਧਾ ਭਾਵਨਾ ਵਜੋਂ ਮੱਥਾ ਟੇਕ ਸਕਦਾ ਹੈ, ਸੇਵਾ ਕਰ ਸਕਦਾ ਹੈ, ਜੋ ਵੀ ਧਾਰਮਿਕ ਉਹਦਾ ਮਨ ਮੰਨੇ ਕਰ ਸਕਦਾ। ਪਰ ਜਿਸ ਤਰ੍ਹਾਂ ਐਜ ਏ ਪ੍ਰਧਾਨ ਮੰਤਰੀ, ਐਜ ਏ ਮੁੱਖ ਮੰਤਰੀ ਇੱਕ ਫੰਕਸ਼ਨਾਂ ਦੇ ਵਿੱਚ ਜਾਣਾ, ਇਹ ਵੀ ਸਵਾਲ ਖੜੇ ਕਰਦਾ ਦੇਸ਼ ਦੀ ਨਿਰਪੱਖਤਾ ਉੱਤੇ, ਇਹਦਾ ਵੀ ਨੁਕਸਾਨ ਹੋ ਸਕਦਾ ਭਵਿੱਖ ਦੇ।
ਬਿਲਕੁਲ ਕਰਦਾ, ਬਿਲਕੁਲ ਕਰਦਾ। ਮੈਂ ਇੱਕ ਛੋਟੀ ਜਿਹੀ ਇਸੇ ਗੱਲ ਦੀ, ਜਿੱਦੇ ਇਹਦਾ ਸ਼ਿਲਾਨਿਆਸ ਵਾਸਤੇ ਹਵਨ ਕਰਿਆ ਸੀ ਮੋਦੀ ਸਾਹਿਬ ਨੇ, ਉਸ ਦਿਨ ਮੈਂ ਇੱਕ ਇੰਟਰਵਿਊ ਕਰੀ ਸੀ। ਸਾਡੇ ਬੜੇ ਨਜ਼ਦੀਕੀ ਰਿਸ਼ਤੇਦਾਰ ਉਹ RSS ਦੇ ਪੱਕੇ ਨੇ, ਉਹ ਅਸੀਂ ਰੋਟੀ ਖਾਣ ਉਹਨਾਂ ਦੇ ਘਰ ਚਲੇ ਗਏ ਤੇ ਉਹ ਕਹਿੰਦੇ ਵੀ ਅੱਜ ਤਾਂ ਮੋਦੀ ਸਾਹਿਬ ਨੇ ਕਮਾਲ ਕਰਤੀ। ਮੈਂ ਕਿਹਾ ਜੀ ਮੋਦੀ ਸਾਹਿਬ ਨੇ ਤਾਂ ਕਮਾਲ ਨਹੀਂ ਕਰੀ, ਮੋਦੀ ਸਾਹਿਬ ਨੇ ਤਾਂ ਬਲਕਿ ਖਰਾਬ ਕਰਤਾ ਕੰਮ। ਕਹਿੰਦੇ ਕਿਉਂ? ਮੈਂ ਕਿਹਾ ਉਹ ਪ੍ਰਾਈਮ ਮਿਨਿਸਟਰ ਦੇਸ਼ ਦੇ ਨੇ, ਉਹ ਕੋਈ ਹਿੰਦੂਆਂ ਦੇ ਥੋੜ੍ਹਾ ਨੇ। ਨਹੀਂ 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 ਬਹੁਤ ਅੱਛਾ ਕੀਆ। ਤੇ ਮੈਂ ਜੀ ਫਿਰ ਹਿੰਦੂਆਂ ਦੇ ਉਹ ਕਹਿਣ ਨਾ ਵੀ ਮੈਂ ਤਾਂ ਹਿੰਦੂਆਂ ਦਾ ਪ੍ਰਾਈਮ ਮਿਨਿਸਟਰ ਹਾਂ, ਮੈਂ ਤਾਂ ਦੇਸ਼ ਦਾ ਹੈ ਨਹੀਂ। ਕਿਉਂਕਿ ਜਿਹੜਾ ਰਾਮ ਮੰਦਿਰ ਦਾ ਤਾਂ ਝਗੜਾ ਅਜੇ ਵੀ ਅੰਦਰੋਂ ਤਾਂ ਚਾਹੇ ਉਹ ਜਗ੍ਹਾ ਦਾ ਫੈਸਲਾ ਹੋ ਗਿਆ ਸੁਪਰੀਮ ਕੋਰਟ 'ਚ, ਮਨਾਂ 'ਚ ਤਾਂ ਫਰਕ ਅਜੇ ਵੀ ਖੜਾ ਹੈ।
ਬਿਲਕੁਲ,
ਤੇ ਉਹ ਤਾਂ ਪ੍ਰਧਾਨ ਮੰਤਰੀ ਤਾਂ ਜਿਹੜਾ ਪੰਦਰਾਂ ਕਰੋੜ ਮੁਸਲਮਾਨ ਉਹਦਾ ਵੀ ਪ੍ਰਧਾਨ ਮੰਤਰੀ ਹੈ, ਦੋ ਕਰੋੜ ਈਸਾਈ ਹੈ, ਦੋ ਕਰੋੜ ਸਿੱਖ ਹੈ, ਦਲਿਤ ਨੇ, ਦਲਿਤਾਂ ਨੂੰ ਤਾਂ ਮੰਦਿਰਾਂ 'ਚ ਐਂਟਰੀ ਨਹੀਂ ਕਰਨ ਦਿੱਤੀ ਜਾਂਦੀ ਉਹਨਾਂ ਨੂੰ।
ਬੋਧੀ, ਜੈਨੀ ਕਾਫੀ ਨੇ।
ਤੇ ਇਸ ਕਰਕੇ ਜਿਹੜਾ ਇਹ ਤੌਰ ਤਰੀਕਾ ਹੈ ਇਹ ਗਲਤ ਹੈ। ਹੁਣ ਵੀ ਹੁਣ ਤਾਂ ਹੋਰ ਵੀ ਅੱਗੇ ਵੱਧ ਗਈ ਗੱਲ, ਹੁਣ ਅੱਗੇ ਕਰਤਾ ਵੀ ਇਹ ਜਿਹੜੇ ਮੁੱਖ ਜਿਹੜੇ ਹੈਗੇ ਨੇ ਪ੍ਰਧਾਨ ਮੰਤਰੀ ਇਨਵਾਈਟ ਇਨਵਾਈਟ ਕਰ ਰਹੇ ਨੇ, ਪ੍ਰਧਾਨ ਮੰਤਰੀ ਜਜਮਾਨ ਨੇ ਉਹਦੇ,
ਓਕੇ,
ਪੂਜਾ ਕਰਾਉਣ ਵਾਲੇ ਆ ਜਜਮਾਨ ਜਿਹੜਾ ਉਹ ਪ੍ਰਧਾਨ ਮੰਤਰੀ, ਬਤੌਰ ਪ੍ਰਧਾਨ ਮੰਤਰੀ, ਬਤੌਰ ਨਰਿੰਦਰ ਮੋਦੀ ਹੁੰਦੇ। ਮੈਂ ਤੁਹਾਨੂੰ ਇੱਕ ਇਹਦੇ ਜਿਹੜੀ ਤੁਸੀਂ ਸਹੀ ਕਿਹਾ ਹੈ, ਇੱਕ ਵਾਰੀ ਰਜਿੰਦਰ ਪ੍ਰਸਾਦ ਜੀ ਨੇ, ਡਾਕਟਰ ਰਜਿੰਦਰ ਪ੍ਰਸਾਦ ਪਹਿਲੇ ਰਾਸ਼ਟਰਪਤੀ ਸੀਗੇ, ਉਹਨਾਂ ਨੇ ਪੰਡਤ ਨਹਿਰੂ ਜੀ ਨੂੰ ਲਿਖਿਆ ਕਿ ਮੈਂ ਜਾਣਾ ਹੈ ਤੇ ਸੋਮਨਾਥ ਦੇ ਮੰਦਿਰ 'ਚ, ਉੱਥੇ ਕੋਈ ਏਦਾਂ ਦੇ ਫੰਕਸ਼ਨ ਸੀਗਾ। ਉਹਨੇ ਆਖਿਆ ਦੇਸ਼ ਦਾ ਰਾਸ਼ਟਰਪਤੀ ਨਹੀਂ ਜਾ ਸਕਦਾ, ਰਜਿੰਦਰ ਪ੍ਰਸਾਦ ਜੀ ਜਾ ਸਕਦੇ ਨੇ।
ਰਾਸ਼ਟਰਪਤੀ ਸਾਰੇ ਦੇਸ਼ ਦਾ ਹੈ, ਉਹ ਮੰਦਿਰ ਇੱਕ ਖਾਸ ਉਸਦਾ ਹੈ। ਇਸ ਕਰਕੇ ਰਜਿੰਦਰ ਪ੍ਰਸਾਦ ਜੀ ਆਪਦੇ ਮੰਦਿਰ 'ਚ ਜ਼ਰੂਰ ਜਾ ਸਕਦੇ ਨੇ, ਰਾਸ਼ਟਰਪਤੀ ਨਹੀਂ ਜਾ ਸਕਦੇ। ਇਹ ਗੱਲ ਸੱਚ ਵੀ ਹੈ। ਇਹ ਗੱਲ ਸੱਚ ਕਿਉਂ ਹੈ? ਕਿਉਂਕਿ ਜਦ ਤੁਸੀਂ ਇੱਕ ਅਹੁਦੇ ਤੇ ਬੈਠੇ ਹੋ, ਤੁਸੀਂ ਉਸ ਅਹੁਦੇ ਤੇ ਬੈਠ ਕੇ ਤੁਸੀਂ ਇੱਕ ਧਰਮ ਨਾਲ ਕੋਈ ਇਹ ਨਹੀਂ ਕਰ ਸਕਦੇ ਮੈਂ ਐ, ਤੁਸੀਂ ਵਿਅਕਤੀਗਤ ਤੌਰ ਤੇ ਕਿਸੇ ਧਰਮ ਨੂੰ ਮੰਨੋ, ਇਹ ਤੁਹਾਡਾ ਕੰਮ ਹੈ, ਤੁਹਾਡਾ ਰਾਈਟ ਹੈ। ਤੇ ਉਹ ਤਕਰੀਬਨ ਕਹਿਣ ਨੂੰ ਜਿਹੜਾ ਮਰਜ਼ੀ, ਮੈਂ ਚਾਹੇ ਉਹ ਵੀ ਦੇਖਣ ਜਿਹੜੇ ਕਹਿੰਦੇ ਅਸੀਂ ਧਰਮ ਨੂੰ ਨਹੀਂ ਵੀ ਮੰਨਦੇ, ਉਹਨਾਂ 'ਚ ਵੀ ਦੇਖਿਆ ਕਈ ਵਾਰੀ ਧਰਮ ਦੇ ਜੇ ਸੰਕਟ 'ਚ ਫਸਦੇ ਨੇ ਉਹ ਵੀ ਮੰਨ ਲੈਂਦੇ ਨੇ, ਕਈ ਵਾਰੀ ਜਿਹੜੇ ਮੰਨਦੇ ਨੇ ਉਹ ਵੀ ਬੋਦਰ ਨਹੀਂ ਕਰਦੇ ਵੀ ਧਰਮ ਕੀ ਹੈ, ਜਿੰਨਾ ਚਿਰ ਸੰਕਟ ਨਹੀਂ ਪੈਂਦਾ। ਤਾਂ ਹੀ ਕਿਹਾ ਨਾ, ਦੁੱਖ ਮੇ ਸੁਮਰਨ ਸਭ ਕਰੇ ਸੁੱਖ ਮੇ ਕਰੇ ਨਾ ਕੋਏ, ਜੋ ਸੁੱਖ ਮੇ ਸੁਮਰਨ ਕਰੇ ਤਾਂ ਦੁੱਖ ਕਾਏ ਕੋ ਹੋਏ। ਸੋ ਜਿਹੜਾ ਧਰਮ ਹੈ ਉਹ ਵਿਅਕਤੀਗਤ ਮਾਮਲਾ ਹੈ, ਉਹ ਕਿਸੇ ਆਪਦੀ ਕਮਿਊਨਿਟੀ ਦਾ ਮਾਮਲਾ ਹੈ, ਉਹਦਾ ਸਿਆਸਤ ਨਾਲ ਸਿੱਧਾ ਸਿਆਸੀ ਦਖਲਅੰਦਾਜ਼ੀ, ਉਸ ਤੋਂ ਵੀ ਅੱਗੇ ਜਾ ਕੇ ਉਸ ਨੂੰ ਸਿਆਸਤ ਦੇ ਤੌਰ ਤੇ ਵਰਤਣਾ, ਉਹਨੂੰ ਫਿਰ ਸਰਕਾਰ ਦੇ ਤੌਰ ਤੇ ਵਰਤਣਾ। ਪਾਕਿਸਤਾਨ ਦਾ ਹਾਲ ਮਾੜਾ ਕਿਉਂ ਹੈ? Pakistan is a religious state. ਇਹ ਦੋਨੇ ਪਾਕਿਸਤਾਨ ਤੇ ਭਾਰਤ ਜਦ ਬਣੇ ਨੇ, ਪਾਕਿਸਤਾਨ ਨੇ ਆਫਰ ਕਰਿਆ ਅਸੀਂ ਮੁਸਲਮਾਨ ਸਟੇਟ ਹਾਂ, ਪਰ ਭਾਰਤ ਨੇ ਇਹ ਕਿਹਾ ਵੀ ਨਹੀਂ, ਅਸੀਂ ਸੈਕੂਲਰ ਸਟੇਟ ਹਾਂ। ਤਾਂ ਹੀ ਤੇ ਇੱਥੇ ਮੁਸਲਮਾਨ ਰਹਿ ਗਏ, ਤਾਂ ਹੀ ਤੇ ਇੱਥੇ ਈਸਾਈ ਨੇ, ਪਾਕਿਸਤਾਨ 'ਚ ਕਿਉਂ ਨਹੀਂ ਹਿੰਦੂ ਇੰਨੇ ਜ਼ਿਆਦਾ? ਸੋ ਉਹ ਜਿਹੜਾ ਹੈਗਾ ਉਹ ਸਟੇਟ ਦਾ ਅਸੀਂ ਹਾਲ ਦੇਖ ਲਿਆ ਧਰਮ ਦੇ ਨਾਂ ਤੇ ਬਣੀ ਹੋਈ ਦਾ, ਧਰਮ ਦੇ ਨਾਂ ਤੇ ਬਣੀਆਂ ਹੋਰ ਸਟੇਟਾਂ ਦਾ ਹਾਲ ਦੇਖ ਲਿਆ। ਇਰਾਨ ਤੇ ਇਰਾਕ ਦੀ ਕਿੱਡੀ ਵੱਡੀ ਲੜਾਈ ਹੋਈ ਸੀ, ਹੈ ਤਾਂ ਦੋਨੇ ਮੁਸਲਮਾਨ ਮੁਲਕ ਹੀ। ਹਿੰਦੂਆਂ ਦੇ ਵਿੱਚ ਜੇ ਅਸੀਂ ਹਿੰਦੂਆਂ ਦੇ ਮੁਲਕ ਕਹੀਏ, ਚੀਨ ਵੀ ਤਾਂ ਹਿੰਦੂਆਂ ਦਾ ਮੁਲਕ ਹੈ, ਚੀਨ ਨਾਲ ਤਾਂ ਇਹਨਾਂ ਦੀ ਤਨਾ ਤਣੀ ਹੋਈ ਰਹਿੰਦੀ ਹੈ ਰੋਜ਼। ਮੋਦੀ ਨੇ ਚੀਨ 'ਚ ਤਾਂ ਬਹੁਤ ਜ਼ਿਆਦਾ। ਅੱਛਾ, ਬਰਮਾ ਦੇ ਨਾਲ।
ਡਾਕਟਰ ਸਾਹਿਬ,
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਦੇਸ਼ ਦੇ ਸਾਡੇ ਪ੍ਰਾਈਮ ਮਿਨਿਸਟਰ ਨੂੰ ਬਤੌਰ ਪ੍ਰਾਈਮ ਮਿਨਿਸਟਰ ਇਹ ਕਰਨਾ ਜਿਹੜਾ ਇਹ ਠੀਕ ਨਹੀਂ ਹੈ।
ਡਾਕਟਰ ਸਾਹਿਬ ਇਸ ਟੌਪਿਕ ਨੂੰ ਲੈ ਕੇ ਡਾਕਟਰ ਸਾਹਿਬ ਇਸ ਟੌਪਿਕ ਨੂੰ ਲੈ ਕੇ ਇੱਕ ਹੋਰ ਸਵਾਲ ਹੈ, ਭਵਿੱਖ ਦੇ ਵਿੱਚ ਇਸ ਦਾ BJP ਨੂੰ ਨੁਕਸਾਨ ਤੁਸੀਂ ਕਿਹਾ ਹੋ ਸਕਦਾ ਹੈ, ਕਿੱਦਾਂ ਦਾ ਨੁਕਸਾਨ ਹੋਏਗਾ?
ਜੀ
ਜਦ ਕਿ ਜਿਹੜੇ ਮੋਦੀ ਭਗਤ ਨੇ ਜਾਂ BJP ਵਾਲੇ ਨੇ ਉਹ ਤਾਂ ਖੁਸ਼ ਨੇ ਕਿ ਹਿੰਦੂਆਂ ਦੇ ਵੋਟਾਂ ਪੱਕੀਆਂ ਹੋ ਜਾਣਗੀਆਂ, ਚੌਵੀ ਦੀ ਲੋਕ ਸਭਾ ਬਿਲਕੁਲ ਅਸੀਂ ਜਿੱਤ ਲੈਣੀ ਹੈ।
ਨਹੀਂ ਨਹੀਂ, ਜੇ ਜੇ ਚੋਣਾਂ ਜਿੱਤਣਾ ਹੀ ਇਹਨਾਂ ਦਾ ਉਦੇਸ਼ ਹੈ ਫਿਰ ਤਾਂ ਫਿਰ ਤਾਂ ਫਾਇਦਾ ਹੋ ਜਾਊਗਾ। ਉਹ ਚੋਣਾਂ ਜਿੱਤਣਾ ਚੱਲ ਮੈਂ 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 ਦੱਸ ਮੈਂ ਦੱਸਦਾ ਮੈਂ ਦੱਸਦਾ ਜੇ ਚੋਣਾਂ ਦਾ ਜਿੱਤਣ ਦਾ ਇਹਨਾਂ ਦਾ ਉਦੇਸ਼ ਹੈ, ਚੋਣਾਂ ਜਿੱਤਣ 'ਚ ਵੀ ਵੈਸੇ ਤਾਂ ਪਹਿਲਾਂ ਜਿੰਨੇ ਫਰਕ ਪੈ ਗਏ ਨੇ ਹਿੰਦੂਆਂ 'ਚ ਹੀ, ਉਹਦਾ ਵੀ ਫਰਕ ਪੈ ਗਿਆ।
ਨਹੀਂ, ਵਿਰੋਧੀ ਵੀ ਕਹਿ ਰਹੇ ਨੇ ਕਿ ਉਦਘਾਟਨ ਤਾਂਹੀਓ ਕੀਤਾ, ਕੰਪਲੀਟ ਹੋਇਆ ਨਹੀਂ, ਚੋਣਾਂ ਤੋਂ ਪਹਿਲਾਂ ਉਦਘਾਟਨ ਕਰ ਰਹੇ ਨੇ ਮੰਦਿਰ ਦਾ।
ਇੱਕ ਪਾਸਾ ਦੇਖਣਾ ਤੇ ਦੂਜਾ ਪਾਸਾ ਦੇਖਣਾ, ਦੋਨੇ ਪਾਸੇ ਹੈਗੇ ਨੇ, ਪਰ ਚੋਣਾਂ ਦੇ ਉੱਤੇ ਮਾੜਾ ਮੋਟਾ ਤਾਂ ਪ੍ਰਭਾਵ ਇਹਦਾ ਪਊਗਾ। ਕਈ ਕਹਿੰਦੇ ਨੇ ਵੀ ਇਹ ਨੈਗੇਟਿਵ ਜਾਊਗਾ, ਇਹ ਨੈਗੇਟਿਵ ਨਹੀਂ ਜਾਂਦਾ BJP ਦੇ, ਇਹ ਗੱਲ ਤਾਂ ਮੈਨੂੰ ਨਹੀਂ ਲੱਗਦੀ ਬਿਲਕੁਲ ਹੀ ਕਿ ਇਹ ਨੈਗੇਟਿਵ ਜਾਏਗਾ।
ਬਿਲਕੁਲ ਕਲੀਅਰ।
ਪਰ ਮੈਂ ਤਾਂ ਲੰਬੇ ਦਾਅ 'ਚ ਕਹਿਣਾ ਵੀ ਤੁਹਾਨੂੰ ਛੋਟੇ ਸਮੇਂ 'ਚ ਫਾਇਦਾ ਹੋ ਵੀ ਗਿਆ। ਆਖਰਕਾਰ ਹਿੰਦੂ ਪਹਿਲਾਂ ਦੇਸ਼ ਹਿੰਦੂ ਹੀ ਸੀ ਨਾ, ਮੁਸਲਮਾਨਾਂ ਦਾ ਕਬਜ਼ਾ ਰਿਹਾ ਇੰਨੀ ਦੇਰ, ਅੰਗਰੇਜ਼ਾਂ ਦਾ ਕਬਜ਼ਾ ਰਿਹਾ, ਉਹ ਕਿਹਨੇ ਕਰਾਇਆ? ਇੰਨੇ ਸੂਬਿਆਂ 'ਚ ਵੰਡਿਆ ਹੋਇਆ ਸੀ। ਜੈਚੰਦ ਵੀ ਤੇ ਪ੍ਰਿਥਵੀ ਰਾਜ ਦੋਨੇ ਹੀ ਉਹ ਸੀਗੇ। ਪੋਰਸ ਹਾਰਿਆ। ਜੇ ਇੱਥੇ ਕਿੰਨੇ ਜਿਹੜੇ ਅਹ, ਆਪਣੇ ਰਾਜਪੂਤ ਰਾਜੇ ਸੀਗੇ, ਉਹਨਾਂ ਦੀ ਆਪਸੀ ਲੜਾਈਆਂ ਕਿੰਨੀਆਂ ਹੁੰਦੀਆਂ ਸੀ।
ਕਿਸੇ ਨੇ ਕਿਹਾ ਵੀ ਜਿਹੜਾ ਨਾ ਅਹਿਮਦ ਸ਼ਾਹ ਅਬਦਾਲੀ ਸੀ, ਵੀ ਹੈਰਾਨ ਕਿ ਇੰਨੀ ਥੋੜ੍ਹੇ ਜਿਹੇ ਬੰਦੇ ਲੈ ਕੇ ਉਹ ਗਾਹਾਂ ਤੱਕ ਦਿੱਲੀ ਤੱਕ ਤੁਰਦਾ ਗਿਆ, ਕਿਸੇ ਨੇ ਰੋਕਿਆ ਹੀ ਨਹੀਂ। ਪੰਜਾਬ ਨੇ ਇਕੱਲਾ ਜਦ ਵੀ ਕਦੇ ਰੋਕਿਆ, ਪੰਜਾਬ ਨੇ ਰੋਕਿਆ ਵਿਰੋਧੀਆਂ ਨੂੰ। ਜੇ ਉਹ ਪੰਜਾਬ ਟੱਪ ਗਏ ਫਿਰ ਤਾਂ ਕਿਸੇ ਨੇ ਨਤਮਸਤਕ ਹੀ ਹੁੰਦੇ ਗਏ ਨੇ, ਡਾਲੀਆਂ ਲੈ ਕੇ ਖੜਦੇ ਰਹੇ ਨੇ। ਸੋ ਇਸ ਕਰਕੇ ਇਹ ਜਿਹੜਾ ਨੁਕਸਾਨ ਹੋਣਾ ਹੈ, ਨੁਕਸਾਨ ਇਸ ਗੱਲ ਦਾ ਹੋਣਾ ਹੈ ਕਿ BJP ਦੇ ਬਤੌਰ BJP ਆਖਰਕਾਰ ਲੋਕਾਂ ਦਾ ਮੋਹ ਭੰਗ ਹੋਏਗਾ, ਕਿਉਂਕਿ ਤੁਸੀਂ ਧਰਮ ਦੇ ਨਾਂ ਤੇ ਮਸਲੇ ਕਿਵੇਂ ਹੱਲ ਕਰੋਗੇ? ਧਰਮ ਦੇ ਨਾਂ ਤੇ ਤੁਸੀਂ ਦੂਜਿਆਂ ਨੂੰ ਤੰਗ ਕਰਨਾ ਸ਼ੁਰੂ ਕਰ ਦੋਗੇ। ਜੇ ਤੁਸੀਂ ਪੰਦਰਾਂ ਕਰੋੜ ਮੁਸਲਮਾਨਾਂ ਨੂੰ ਤੰਗ ਕਰੋਗੇ, ਦੋ ਕਰੋੜ ਸਿੱਖਾਂ ਨੂੰ ਕਰੋਗੇ, ਦੋ ਕਰੋੜ ਈਸਾਈਆਂ ਨੂੰ ਕਰੋਗੇ, ਤੇ ਵੀਹ ਕਰੋੜ ਦੀ ਉੱਨੀ ਕਰੋੜ ਦੀ ਆਬਾਦੀ ਨੂੰ ਤੁਸੀਂ ਤੰਗ ਕਰੋਗੇ, ਫਿਰ ਸ਼ਡਿਊਲ ਕਾਸਟਾਂ ਨੂੰ ਕਰੋਗੇ, ਫਿਰ ਲੜਾਈਆਂ ਝਗੜੇ ਵਧਣਗੇ। ਆਹ ਪਿੱਛੇ ਲੜਾਈਆਂ ਝਗੜੇ ਵਧੀ ਨੇ। ਸੋ ਉਹਦੇ ਵਿੱਚੋਂ ਤੁਹਾਡਾ BJP ਨੂੰ ਸਿਆਸੀ ਫਾਇਦਾ ਵੀ ਲੰਮੇ ਰਾਹ 'ਚ ਨਹੀਂ ਹੋਣ ਵਾਲਾ।
ਬਿਲਕੁਲ।
ਛੋਟੇ ਵਕਤਾ ਹੋ ਜਾਂਦਾ ਕੱਚੇ, ਉਹ ਕਹਿੰਦੇ ਨੇ ਇਸੇ ਕਰਕੇ ਵੀ ਜਿਹੜਾ ਨਾ ਸਿੱਧਾ ਰਾਹ ਹੁੰਦਾ, ਸਿੱਧਾ ਰਾਹ ਨਾ ਛੋਡੀਏ ਭਾਵੇਂ ਹੋਵੇ ਦੂਰ, ਕੱਚਾ ਦੁੱਧ ਨਾ ਪੀਜੀਏ ਭਾਵੇਂ ਹੋਵੇ ਨੂਰ। ਇਹ ਰਾਹ ਸਿੱਧਾ ਨਹੀਂ ਹੈ, ਪੁੱਠਾ ਰਾਹ, ਇਹ ਕਹਿੰਦੇ ਛੋਟਾ ਰਸਤਾ ਛੇਤੀ ਜਿਵੇਂ ਸ਼ਾਰਟਕਟ ਲੱਭ ਰਹੇ ਨੇ ਵੀ ਮੰਦਰ ਰਾਹੀਂ ਵੋਟਾਂ ਲੈ ਲਓ, ਕਿਉਂਕਿ ਹੋਰ ਤਾਂ ਕਹਿਣ ਨੂੰ ਕੁਛ ਹੈ ਨਹੀਂ। ਦੇਸ਼ ਦੇ ਵਿੱਚ ਬੇਰੁਜ਼ਗਾਰੀ ਵੀ ਵਧੀਆ ਹੈ, ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਵੀ ਵਧਿਆ, ਦੇਸ਼ ਦੇ ਵਿੱਚ ਕਮਿਊਨਲ ਰਾਈਟਸ ਵੀ ਇੱਕ ਦੂਜੇ ਦੇ ਪ੍ਰਤੀ ਘਿਰਣਾ ਵੀ ਵਧੀਆ, ਪਿਆਰ ਪ੍ਰੇਮ ਪਿਆਰ ਘਟਿਆ ਇੱਥੇ। ਦੇਸ਼ ਦਾ ਜਿਹੜਾ ਜਾਇਦਾਦ ਹੈ ਪੂਰੀ ਉਹ ਕਾਰਪੋਰੇਟ ਦੇ ਹੱਥ 'ਚ ਗਈ ਹੈ। ਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਦਾ ਮੋਹ ਭੰਗ ਹੋਇਆ। ਦੇਸ਼ ਦੇ ਲੋਕਾਂ ਨੂੰ ਆਪਦੇ ਪੈਸੇ ਦੇ ਉੱਤੇ ਯਕੀਨ ਰਿਹਾ, ਪਤਾ ਨਹੀਂ ਕਦ ਨੋਟਬੰਦੀ ਹੋ ਜਾਣੀ। ਦੋ ਹਜ਼ਾਰ ਦੇ ਨੋਟਾਂ ਦਾ ਹਾਲ ਹੁਣ ਆਪਾਂ ਦੇਖ ਲਿਆ, ਪਹਿਲਾਂ ਪੂਰੀ ਨੋਟਬੰਦੀ ਦਾ ਹਾਲ ਦੇਖਿਆ ਸੀ। ਸੋ ਜੇ ਤੁਹਾਡੇ ਕੋਲ ਦੇਸ਼ ਨੂੰ ਕਹਿਣ ਨੂੰ ਹੈ ਨਹੀਂ ਕੁਛ, ਫਿਰ ਤੁਸੀਂ ਇੱਦਾਂ ਦੇ ਦੋ ਦੌਰ ਦੇ ਉੱਤੇ ਲਾ ਕੇ ਥੋੜ੍ਹੀ ਵਕਤੀ ਤੌਰ ਤੇ ਬੈਨੀਫਿਟ ਲੈ ਕੇ ਫਿਰ ਤੁਸੀਂ, ਕਿਉਂਕਿ ਇਹਨਾਂ ਨਾਲ ਲੈ ਕੇ ਤੁਸੀਂ ਹੋਰ ਵੀ ਧਿਆਨ ਨਹੀਂ ਕਰਨਾ, ਨਹੀਂ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ। ਕਹਿੰਦੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ ਤਾਂ ਉਹਨੂੰ ਭੁੱਲਿਆ ਨਹੀਂ ਕਹਾਉਂਦਾ। ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਯਾਰ ਸਾਡੇ ਤੋਂ ਗਲਤੀ ਹੋਈ ਆ, ਅਸੀਂ ਠੀਕ। ਤੁਸੀਂ ਸ਼ਾਰਟਕਟ ਨਾਲ ਗੇਨ ਕਰ ਗਏ, ਫਿਰ ਤੁਸੀਂ ਉਸੇ ਪਾਸੇ ਤੁਰੀ ਜਾਓਗੇ। ਤੁਸੀਂ ਮੁਲਕ ਨੂੰ ਸੁਧਾਰਨ ਵੱਲ ਤੁਰਨ ਦੀ ਬਜਾਏ ਮੁਲਕ ਨੂੰ ਆਪਸ ਵਿੱਚ ਲੜਾਉਣ ਵੱਲ ਹੀ ਜ਼ਿਆਦਾ ਤੁਰੋਗੇ ਵੀ ਇਹਦੇ ਨਾਲ ਸਾਨੂੰ ਫਾਇਦਾ ਹੁੰਦਾ।